ਬਾਹਰ।
ਬੱਚੇ, ਬੱਚਿਆਂ ਦਾ ਕਲਾਕਾਰਾਂ, ਮੈਂ ਕਹਿੰਦਾ ਬੱਚਿਆਂ ਦੇ ਮਨ 'ਚ ਕਲਾਕਾਰਾਂ ਬਾਰੇ ਬੜੀ ਕਰੇਜ਼ ਹੈ ਜੀ। ਇਹਨਾਂ ਦੇ ਮਨ 'ਚ ਖਾਸ ਤੌਰ ਤੇ ਮਾਲਵੇ ਦੇ ਬੱਚੇ, ਸਾਡਾ ਇਲਾਕਾ ਬਈ ਬਈ ਇਹਨਾਂ ਦੇ ਮਨ 'ਚ ਕਲਾਕਾਰਾਂ ਬਾਰੇ ਇਦਾਂ ਦੀਆਂ ਗੱਲਾਂ ਨੇ ਵੀ ਲਾ ਵੀ ਸਤੂਰ ਸਿਕੰਦਰ ਪਤਾ ਨਹੀਂ ਕਿਵੇਂ ਤੁਰਦਾ ਹੋਊ, ਗੁਰਦਾਸ ਮਾਨ ਪਤਾ ਨਹੀਂ ਕੀ ਖਾਂਦਾ ਹੋਊ, ਭਗਵੰਤ ਮਾਨ ਪਤਾ ਨਹੀਂ ਕਿੱਥੇ ਸੌਂਦਾ ਹੋਊ। ਮਤਲਬ ਇਹਨਾਂ ਦੀ ਨਜ਼ਰ ਸੀ ਆਮ ਬੰਦੇ ਨਹੀਂ ਹੁੰਦੇ। ਆ ਪਿੱਛੇ ਜੇ ਇੱਕ ਪ੍ਰੋਗਰਾਮ ਤੇ ਜਾ ਰਿਹਾ ਸੀ, ਮੈਨੂੰ ਤਾਂ ਖਾਸ ਹੀ ਪਿਆਰ ਕਰਦੇ ਆ।
ਹੂੰ
ਪਿੱਛੇ ਜੇ ਮੈਂ ਇੱਕ ਪ੍ਰੋਗਰਾਮ ਤੇ ਜਾ ਰਿਹਾ ਸੀ, ਮੈਨੂੰ ਪਤਾ ਲੱਗ ਗਿਆ ਵੀ ਕਿੰਨਾ ਕੁ ਪਿਆਰ ਕਰਦੇ ਆ ਮੈਨੂੰ।
ਕਿਵੇਂ ਬਈ?
ਭਵਾਨੀਗੜ੍ਹ ਦੇ ਨੇੜੇ ਸਾਡੀ ਗੱਡੀ ਪੈਂਚਰ ਹੋ ਗਈ, ਮੈਂ ਗੱਡੀ ਦੇ ਬਾਹਰ ਖੜ ਗਿਆ, ਡਰਾਈਵਰ ਮੁੰਡਾ ਗੱਡੀ ਦਾ ਟਾਇਰ ਬਦਲਣ ਲੱਗ ਗਿਆ।
ਹੂੰ
ਤਿੰਨ ਬੱਚੇ ਆਏ ਸਕੂਲ ਵਾਲੇ, ਇੱਕੋ ਸਾਈਕਲ ਤੇ ਸੀ, ਇੱਕ ਡੰਡੇ ਤੇ ਬੈਠਾ ਸੀ, ਇੱਕ ਪਿੱਛੇ, ਇੱਕ ਚਲਾਉਂਦਾ ਸੀ। ਸੱਤਵੀਂ ਅੱਠਵੀਂ ਚ ਪੜ੍ਹਦੇ ਹੋਣੇ। ਤਿੰਨ ਆਏ ਬੱਚੇ ਤੇ ਮੇਰੇ ਨਾਲ ਖਾਸ ਪਿਆਰ ਆ ਤੇ ਬੋਲੀ ਵੀ ਮਾਲਵੇ ਦੇ ਬੱਚਿਆਂ ਦੀ ਬੜੀ ਮਿੱਠੀ ਹੈ ਜੀ।
ਕਿਵੇਂ ਜਤਾਇਆ ਪਿਆਰ ਬਈ ਉਹਨਾਂ ਨੇ?
ਸਾਡਾ ਇਲਾਕਾ ਹੈ। ਮੇਰੇ ਵੱਲ ਵਿੰਗਾ ਜਿਹਾ ਦੇਖ ਕੇ ਇੱਕ ਪਤਾ ਕੀ ਕਹਿੰਦਾ?
ਕੀ ਬਈ?
ਕੰਜਰ ਦਾ ਭਗਵੰਤ ਮਾਨ ਲੱਗਦਾ ਓਏ।
ਹੂੰ
ਬਈ ਕੰਜਰ ਦਾ ਤਾਂ ਇਦਾਂ ਹੀ ਕਹਿੰਦੇ ਨੇ, ਬੋਲੀ ਨੂੰ ਮਿੱਠਾ ਕਰਨ ਵਾਸਤੇ ਥੋੜਾ ਲਾਉਣਾ ਪੈਂਦਾ, ਨਹੀਂ ਤਾਂ ਫਿੱਕੀ ਫਿੱਕੀ ਰਹਿ ਜਾਂਦੇ ਪੰਜਾਬੀ ਐਵੇਂ ਯਾਰ।
ਵਿਸ਼ੇਸ਼ਣ ਲਾਉਂਦੇ ਨੇ, ਵਿਸ਼ੇਸ਼ਣ।
ਹਾਂ, ਦੂਜਾ ਪਤਾ ਕੀ ਕਹਿੰਦਾ, ਉਹਨੇ ਸਿਰੇ ਹੀ ਲਾਤੀ ਗੱਲ, ਲੱਗਦਾ ਮੇਰਾ ਸਾਲਾ ਉਹੀ ਆ ਓਏ।
ਕਿਵੇਂ?
ਲਓ ਜੀ, ਉਹਨਾਂ ਨੇ ਫੈਸਲਾ ਕਰ ਲਿਆ ਕਿ ਉਹੀ ਹੈ। ਤੀਜਾ ਪਤਾ ਕੀ ਕਹਿੰਦਾ?
ਹਾਂ,
ਇਹ ਤਾਂ ਕੰਜਰ ਦਾ ਜਮੀ ਬੰਦਿਆਂ ਵਰਗਾ ਓਏ। ਮੈਂ ਕਿਹਾ ਨਹੀਂ, ਮੈਂ ਸਿੰਗ ਘਰੇ ਭੁੱਲਿਆ, ਪੂਛ ਗੱਡੀ 'ਚ ਪਈ ਐ ਮੇਰੀ। ਮੈਂ ਕਿਹਾ ਮੈਂ ਨਾਟੀ ਕੱਸਣੇ ਆ ਬਸ ਹੁਣ।
ਆ ਨੌਟੀ ਬਹੁਤ ਹੁੰਦੇ ਆ, ਸ਼ਰਾਰਤੀ ਬਹੁਤ ਜ਼ਿਆਦਾ ਹੁੰਦੇ ਆ, ਕਰੇਜ਼ੀ ਆ ਬੱਚੇ।
ਕਰੇਜ਼ੀ ਹੈ, ਕਰੇਜ਼ੀ ਹੈ, ਪਿਆਰ ਹੈ, ਪਿਆਰ ਪਿਆਰ ਪਿਆਰ।
ਵੈਸੇ ਆਪਾਂ ਇਸ ਤੋਂ ਪਹਿਲਾਂ ਕਿ ਪ੍ਰੋਗਰਾਮ ਨੂੰ ਅੱਗੇ ਤੋਰੀਏ, ਆ ਪਬਲਿਕ ਦੇ ਵਿੱਚੋਂ ਨਾ ਕੁਝ ਸਵਾਲ ਆਏ ਨੇ ਤੇਰੇ ਲਈ।
ਹੂੰ ਨਹੀਂ, ਪਹਿਲਾਂ ਮੈਨੂੰ ਤੂੰ, ਮੈਂ ਮੇਰਾ ਸਵਾਲ ਹੈ ਤੇਰੇ ਵਾਸਤੇ ਵੀ ਤੂੰ ਇੰਨਾ ਕੀ ਵਧਿਆ ਕਿ ਕੱਚਾ ਤੋੜ ਲਿਆ ਸੀ?
ਹੂੰ
ਕੀ ਗੱਲ ਹੋ ਗਈ ਸੀ?
ਯਾਰ
ਗੱਲ ਕੀ ਹੋ ਗਈ ਸੀ? ਕਰਫੂ ਲੱਗਿਆ ਹੋਇਆ ਸੀ ਜਦੋਂ ਜੰਮਿਆ ਸੀ?
ਯਾਰ ਮੈਂ
ਨਹੀਂ, ਫੇਰ ਵੀ ਕੋਈ ਕਾਹਲੀ ਸੀ ਤੇਰੇ ਬਾਪੂ ਨੂੰ? ਕੋਈ ਕੰਮ ਤਾਂ ਚੱਜ ਨਾਲ ਕਰ ਲੈਂਦਾ, ਦੱਸ ਹੱਦ ਆ ਯਾਰ।
ਯਾਰ ਯਾਰ ਤੂੰ ਸਵਾਲਾਂ ਦੇ ਜਵਾਬ ਨਹੀਂ ਦੇਣੇ, ਹੱਥ ਖੜੇ ਕਰਦੇ ਫਿਰ।
ਨਹੀਂ, ਮੈਂ ਜਵਾਬ ਦੇਣ ਤੋਂ ਨਹੀਂ ਡਰਦਾ। ਕੀ ਕੀ ਸਵਾਲ ਨੇ ਲੋਕਾਂ ਦੇ?
ਸਵਾਲਾਂ ਦੇ ਜਵਾਬ ਦੇਂਗਾ?
ਨਹੀਂ, ਲੋਕਾਂ ਦੇ ਸਵਾਲ ਨੇ।
ਲੋਕਾਂ ਦੇ ਸਵਾਲ ਨੇ।
ਤੇ ਕਾਕਾ ਕਿੰਨਾ ਵਧੀਆ ਪ੍ਰੋਗਰਾਮ ਚੱਲ ਰਿਹਾ, ਐਸਡੀਐਮ ਸਾਹਿਬ ਬੈਠੇ ਨੇ, ਦੇਖੋ ਵੀਆਈਪੀ ਲੋਕ ਨੇ, ਅੱਛਾ ਪ੍ਰੋਗਰਾਮ, ਫੈਮਿਲੀ ਐਂਟਰਟੇਨਮੈਂਟ ਹੋ ਰਿਹਾ। ਲੋਕਾਂ ਦਾ ਕੀ ਪਤਾ ਖਾਧੀ ਪੀਤੀ ਜਿਵੇਂ ਪੁੱਠਾ ਸਿੱਧਾ ਸਵਾਲ ਪੁੱਛਣ, ਮੈਂ ਗਲਤ ਜਵਾਬ ਦੇ ਦੂੰਗਾ, ਪ੍ਰੋਗਰਾਮ ਖਰਾਬ ਹੋ ਜਾਊਗਾ।
ਦੇਖ ਲੈ, ਨਲਾਇਕ ਸਿੱਧ ਹੁੰਨਾ ਇਹਦੇ ਨਾਲ, ਹੱਥ ਖੜੇ ਕਰਦੇ ਯਾਰ ਫਿਰ।
ਨਹੀਂ ਠੀਕ ਹੈ, ਮੈਂ ਜਵਾਬ ਦੇ ਦੂੰਗਾ, ਪਰ ਜੇ ਮੇਰੇ ਮੂੰਹ ਚੋਂ ਗਲਤ ਮਲਤ ਜਵਾਬ ਨਿਕਲ ਗਿਆ, ਮੇਰੀ ਕੋਈ ਜ਼ਿੰਮੇਵਾਰੀ ਨਹੀਂ, ਤੇਰੀ ਹੈ।
ਠੀਕ, ਮੇਰੀ ਜ਼ਿੰਮੇਵਾਰੀ ਹੈ।
ਜੁੱਤੀਆਂ, ਟਮਾਟਰ, ਆਂਡੇ ਇੱਧਰ ਆਉਣ ਬਈ, ਮੇਰੀ ਕੋਈ ਜ਼ਿੰਮੇਵਾਰੀ ਨਹੀਂ, ਮੈਂ ਪਹਿਲਾਂ ਹੀ ਬਰੀ ਹਾਂ। ਆ ਜਾ, ਜਵਾਬ ਛੱਡ, ਮੈਂ ਤਾਂ ਜੀਟੀ ਰੋਡ ਟਪਾ ਦੂੰ, ਆ ਜਾ।
ਹੱਦ ਕਰਦਾ ਯਾਰ। ਯਾਰ ਪਹਿਲਾ ਸਵਾਲ ਨਾ ਹੈਗਾ ਇੱਕ ਸਟੂਡੈਂਟ ਵੱਲੋਂ।
ਸਟੂਡੈਂਟ, ਵਿਦਿਆਰਥੀ, ਮੇਰੇ ਦੇਸ਼ ਦਾ ਭਵਿੱਖ।
ਦੇਸ਼, ਬਿਲਕੁਲ,
ਕੀ ਪੁੱਛਿਆ ਮੇਰੇ ਕੰਟਰੀ ਦੇ ਫਿਊਚਰ ਨੇ?
ਤੇਰੇ ਦੇਸ਼ ਦੇ ਭਵਿੱਖ ਨੇ ਪੁੱਛਿਆ, ਕਹਿੰਦਾ ਭਗਵੰਤ ਮਾਨ, ਜਦੋਂ ਮੈਂ ਕਿਸੇ ਕੁੜੀ ਨਾਲ ਖੜ ਕੇ ਗੱਲ ਕਰਦਾ ਨਾ ਤਾਂ ਮੇਰੀਆਂ ਲੱਤਾਂ ਹੀ ਨੇ ਕੰਬਣ ਲੱਗ ਜਾਂਦੀਆਂ ਨੇ, ਕੋਈ ਇਲਾਜ ਦੱਸੋ।
ਹੂੰ ਜੀ ਹੂੰ ਉਹਨੂੰ ਕਹ ਕੋਈ ਗੱਲ ਨਹੀਂ, ਪੰਦਰਾਂ ਵੀਹ ਦਿਨ ਹੋਰ ਠਹਿਰ ਜਾ, ਜਦੋਂ ਕਿਸੇ ਕੁੜੀ ਦੇ ਘਰਦਿਆਂ ਨੇ ਦੋਨੇ ਵੱਢਤੀਆਂ ਹਟ ਜਾਣਗੀਆਂ ਉਹਦੇ। ਹਾਂ, ਇਹ ਲੱਤਾਂ ਵਢਵਾਉਣ ਵਾਲੇ ਕੰਮ ਹੈ। ਹਾਂ,
ਆ ਇੱਕ ਨਾ ਯਾਰ ਸਵਾਲ ਹੋਰ ਹੈ ਅਗਲਾ।
ਹੂੰ
ਆ ਬੰਦਾ ਮਿਲਿਆ ਮੈਨੂੰ ਮੇਰੇ ਵਰਗਾ ਕੋਈ ਉੱਚਾ ਲੰਬਾ ਛੇ ਫੁੱਟ ਦਾ,
ਅੱਛਾ, ਛੇ ਫੁੱਟ ਤੇਰੇ ਵਾਂਗੂ।
ਚੌੜੀ ਛਾਤੀ, ਬੜੇ ਅਜੀਬ ਜਿਹੇ ਤਰੀਕੇ ਨਾਲ ਬੋਲਦਾ ਸੀ।
ਹੂੰ ਤੂੰ ਤਾਂ ਬਈ ਜਿਵੇਂ ਉਹ ਬੋਲਦਾ ਸੀ ਉਵੇਂ ਜਿਵੇਂ ਮੈਨੂੰ ਪੁੱਛ ਤੇ ਖਹਿੜਾ ਛਡਾ ਲਾ ਆਪਦਾ, ਉਵੇਂ ਪੁੱਛ ਲਾ।
ਉਵੇਂ ਬੋਲਾਂ। ਉਹ ਕਹਿੰਦਾ ਭਗਵੰਤ ਮਾਨ ਜੀ, ਮੈਂ ਨਾ ਜੀ ਜੀ ਮੈਂ ਪੁਲਿਸ ਦੇ ਵਿੱਚ ਜੀ ਭਰਤੀ ਹੋਣਾ ਚਾਹੁੰਦਾ ਜੀ, ਕੋਈ ਤਰੀਕਾ ਦੱਸੋ ਜੀ।
ਜੀ ਜੀ ਜੇ ਏਦਾਂ ਹੀ ਬੋਲਦਾ ਸਾਰੀ ਉਮਰ ਪੁਲਿਸ 'ਚ ਨਹੀਂ ਭਰਤੀ ਹੋ ਸਕਦਾ, ਇਹਨੂੰ ਕੋਈ ਹੋਰ ਕੰਮ ਕਰ ਲੈ ਕੋਈ। ਹਾਂ, ਉਹ ਇਹ ਤਾਂ ਗੱਲ ਗੱਲ ਤੇ ਜੀ ਕਹਿੰਦਾ, ਪੁਲਿਸ ਵਾਲਿਆਂ ਦੀ ਬੋਲੀ 'ਚ ਤਾਂ ਮਿੱਠਾ ਘੱਟ ਹੀ ਠੀਕ ਹੁੰਦਾ, ਮੈਂ ਤੁਹਾਨੂੰ ਦੱਸਾਂ ਨਾ।
ਕਿਉਂ?
ਫਿਰ ਥਾਣੇ 'ਚ ਵੀ ਏਦਾਂ ਕਰਿਆ ਕਰੂ ਭਰਤੀ ਹੋ ਕੇ, ਚੋਰ ਜੀ ਆਓ ਜੀ, ਆ ਬੈਠੋ ਜੀ, ਜੇ ਇਜਾਜ਼ਤ ਹੋਵੇ ਤਾਂ ਕੁੱਟੀਏ ਜੀ। ਇਹਨੂੰ ਕਹੇ ਜੇ ਪੁਲਿਸ 'ਚ ਭਰਤੀ ਹੋਣਾ ਬੋਲੀ ਸੁਧਾਰਨੀ ਪੈਣੀ ਆ ਥੋੜੀ ਜਿਹੀ।
ਅ, ਠੀਕ ਹੈ ਠੀਕ ਹੈ।
ਹਾਂ
ਚਲ ਅਗਲਾ ਸਵਾਲ ਆ ਕਮਲ ਸਾਊਂਡ ਵਾਲਿਆਂ ਵੱਲੋਂ, ਆ ਕਾਲੇ ਨੇ ਕੀਤਾ, ਸਾਡੇ ਧੂਰੀ ਦਾ।
ਅੱਛਾ, ਹਾਂ ਹਾਂ, ਅੱਛਾ ਮੈਨੂੰ ਪਤਾ।
ਹਾਂ, ਕਹਿੰਦਾ ਭਗਵੰਤ ਮਾਨ ਜੀ, ਜਿਹੜੀਆਂ ਰੋਡਵੇਜ਼ ਦੀਆਂ ਸਰਕਾਰੀ ਬੱਸਾਂ ਹੁੰਦੀਆਂ ਨੇ,
ਹੂੰ ਹੂੰ ਇੱਥੇ ਹਾਸੇ ਵਾਲੀ ਗੱਲ ਆਈ ਯਾਰ। ਉਹ ਰੋਡਵੇਜ ਨੂੰ ਸਰਕਾਰੀ ਕਹਿਣ ਦੀ ਕੀ ਲੋੜ ਹੈ, ਸ਼ਕਲ ਤੋਂ ਹੀ ਪਤਾ ਲੱਗ ਜਾਂਦਾ ਉਹਦਾ। ਐਦਾਂ ਐਦਾਂ ਜਾਂਦੀ ਹੁੰਦੀ ਆ ਬੱਸ, ਟੇਢੀ ਟੇਢੀ ਐਦਾਂ ਟੇਢੀ ਟੇਢੀ ਬੱਸ ਜਾਂਦੀ ਹੁੰਦੀ ਹੈ ਰੋਡਵੇਜ ਦੀ। ਉਹਦੇ ਪਿੱਛੇ ਸਰਕਾਰ ਨੇ ਫੱਟਾ ਲਾਇਆ ਹੁੰਦਾ, ਆਪਣੇ ਬੱਚਿਆਂ ਨੂੰ ਪੋਲੀਓ ਤੋਂ ਬਚਾਓ, ਬੱਸ ਨੂੰ ਪੋਲੀਓ ਹੋਇਆ ਹੁੰਦਾ। ਦੱਸ, ਉਹ ਪਹਿਲਾਂ ਬੱਸਾਂ ਬਚਾ ਲਓ, ਬੱਚੇ ਬਾਅਦ ਚ ਦੇਖਾਂਗੇ ਯਾਰ।
ਯਾਰ ਤੂੰ ਕਿੱਧਰ ਦੀ ਗੱਲ ਕਿੱਧਰ ਨੂੰ ਲੈ ਗਿਆ?
ਅੱਛਾ, ਤੇਰਾ ਸਵਾਲ ਹੋਰ ਹੈ ਕੋਈ?
ਹਾਂ, ਸਵਾਲ ਕੋਈ ਹੋਰ ਹੈ।
ਪੁੱਛੋ।
ਸਵਾਲ ਕਾਲੇ ਨੇ ਇਹ ਕੀਤਾ ਹੈ, ਕਹਿੰਦਾ ਵੀ ਇਹ ਰੋਡਵੇਜ਼ ਦੀਆਂ ਬੱਸਾਂ ਦੇ ਵਿੱਚ ਕੰਡਕਟਰ ਕੁੜੀਆਂ ਹੁੰਦੀਆਂ ਤਾਂ ਕੀ ਹੁੰਦਾ ਬਈ?
ਹੂੰ ਹੂੰ ਫੇਰ ਕੀ ਹੋਣਾ ਸੀ? ਫੇਰ ਤਾਂ ਕਿਸੇ ਸਵਾਰੀ ਨੇ ਬੱਸ ਚੋਂ ਉਤਰਨਾ ਹੀ ਨਹੀਂ ਸੀ। ਉਹਨੇ ਪੁੱਛਣਾ ਸੀ, ਤੁਸੀਂ ਕਿੱਥੇ ਜਾਣਾ ਹੈ? ਆਹ ਮਾਲਕੋ, ਜਿੱਥੇ ਮਰਜ਼ੀ ਲੈ ਜਾਓ, ਜਿੱਥੇ ਕਹੇਂਗੀ ਛਾਲ ਮਾਰਾਂਗੇ, ਤੇਰੀ ਸਿਟੀ ਤੋਂ ਬਾਹਰ ਆ। ਸਰਕਾਰ ਨੂੰ ਬੜਾ ਫਾਇਦਾ ਹੋਣਾ ਸੀ, ਖਜ਼ਾਨੇ ਭਰੇ ਹੀ ਰਹਿਣੇ ਸੀ, ਉਹ ਕਿਸੇ ਨੇ ਬਕਾਇਆ ਹੀ ਨਹੀਂ ਮੜਵਾਉਣਾ ਸੀ।
ਅੱਛਾ।
ਉਹਨੇ ਪੁੱਛਣਾ ਸੀ, ਤੁਹਾਡਾ ਕਿੰਨਾ ਬਕਾਇਆ? ਅਸੀਂ ਜਾਨ ਦੇਣ ਨੂੰ ਫਿਰਦੇ ਆਂ, ਸਾਢੇ ਚਾਰ ਰੁਪਈਆਂ ਦੀ ਕੀ ਗੱਲ ਹੈ, ਰੱਖ ਲੈ ਵੈਰ ਨੇ, ਅਗਲੇ ਗੇੜੇ ਸਮਝ ਲਾਂਗੇ।
ਆਪੋ 'ਚ ਇੰਨਾ ਫਰਕ ਹੈ ਜਿੰਨਾ ਸੁਰੀਲੇ ਔਰ ਬੇਸੁਰੇ ਗਾਇਕਾਂ ਦਾ। ਹੁਣ ਇਸ ਮਹਿਕਮੇ ਦੀ ਮਜਬੂਰੀ ਹੁੰਦੀ ਸੀ, ਬਾਅਦ ਚ ਬਦਨਾਮ ਇਹਨਾਂ ਨੂੰ ਕਰਦੇ ਆ ਵੀ ਧੱਕਾ ਕਰਦੇ ਨੇ ਪੁਲਿਸ ਵਾਲੇ। ਅਸੀਂ ਆਪ ਹੀ ਡਿਊਟੀ ਤੇ ਇਹਨਾਂ ਨੂੰ ਕਰਨ ਲਈ ਫਿਰ ਮਜਬੂਰ ਕਰਦੇ ਆ, ਕਿਉਂਕਿ ਇਹ ਮਹਿਕਮਾ ਐਸਾ ਹੈ, ਹਰ ਮਹਿਕਮੇ ਦੇ ਆਪੋ ਆਪਣੇ ਕਾਰੋਬਾਰ ਦਾ ਹਿਸਾਬ ਹੁੰਦਾ, ਹਰ ਆਪੋ ਆਪਣੇ ਕਸਬ ਦਾ ਵਾਕਫਕਾਰ ਹੁੰਦਾ ਵੀ ਮੇਰਾ ਕੰਮ ਕਿੱਦਾਂ ਚੱਲਣਾ। ਇਸ ਕਰਕੇ ਪੁਲਿਸ ਵਾਲੇ ਦਾ ਕਸੂਰ ਨਹੀਂ ਹੁੰਦਾ। ਹੁਣ ਥਾਣੇ ਕਿਸੇ ਨੂੰ ਲਿਜਾ ਕੇ ਜੇ ਪਿਆਰ ਨਾਲ ਪੁੱਛਣ,
ਓਏ ਮੇਰਾ ਕੀਚੂ ਮੀਚੂ, ਓਏ ਲਾਜੂ ਬਾਜੂ, ਓਏ ਉਹ ਕੁੜੀ ਛੇੜੀ ਸੀ। ਐਸਐਚਓ ਕਿਸੇ ਨੂੰ ਠੋਡੀ ਤੇ ਕੁੱਤ ਕੁੱਟੀਆਂ ਕਰਕੇ ਪੁੱਛਣ ਡਿਆ, ਓਏ ਮੇਰਾ ਕਾਕਾ ਮਾਖਾ, ਓਏ ਦੱਸ ਦੱਸ ਲੜਕੀ ਛੇੜੀ ਸੀ।
ਕੋਈ ਮੰਨਦਾ ਛੇੜੀ ਸੀ? ਕਿਸੇ ਨੂੰ ਠੰਡਾ ਪਿਆ ਕੇ ਨਾਲ ਕਾਜੂ ਖਵਾ ਕੇ ਪੁੱਛਣ, ਉਹ ਚੋਰੀ ਫਿਰ ਤੁਸੀਂ ਕਿਉਂ ਕੀਤੀ ਸੀ ਭਲਾ? ਕੋਈ ਮੰਨਦਾ ਜੇ? ਇਹ ਜਦੋਂ ਅੰਦਰੋਂ ਖੁਰਚ ਮੰਗਲਮ ਕੱਢ ਕੇ ਲਿਆਉਂਦੇ ਆ, ਉਹਨੂੰ ਵੇਖ ਕੇ ਦੂਰੋਂ ਹੀ ਮੰਨ ਜਾਂਦਾ, ਉਹ ਪਿਛਲੀ ਵੀ ਮੈਂ ਕੀਤੀ ਸੀ ਜੀ, ਪਿਛਲੀਆਂ ਦੋ ਵੀ ਮੰਨ ਜਾਂਦਾ। ਇਹ ਮਹਿਕਮੇ ਦੀ ਮਜਬੂਰੀ ਏ, ਇਹ ਲਾਡੀਆਂ ਕਰਨ ਡੈ ਪੈਂਦੇ।
ਜਨਰਲ ਸਰਦਾਰ ਹਿੰਮਤ ਸਿੰਘ ਉਹਨਾਂ ਦੇ ਪਾਇਲਟ ਜਿਹੜੇ ਉਹਨਾਂ ਦੀ ਗੱਡੀ ਲੈ ਕੇ ਆਏ ਨੇ ਨਾਲ ਉਹਨਾਂ ਦੇ, ਸੋ ਪਲੀਜ਼ ਗੱਡੀ ਦੇ ਕੋਲ ਬਹੁਤ ਛੇਤੀ ਪਹੁੰਚ ਜਾਣ, ਕਿਉਂਕਿ ਤੁਹਾਨੂੰ ਦੱਸਿਆ ਵੀ ਹਰ ਬੰਦੇ ਦਾ ਕਸਬ ਹੈ। ਜਨਰਲ ਸਾਹਿਬ ਪੂਰੀ ਫੋਰਸ ਚਲਾਉਂਦੇ ਰਹੇ, ਪੂਰੀ ਆਰਮੀ ਚਲਾਉਂਦੇ ਰਹੇ, ਪਰ ਗੱਡੀ ਵੇਲੇ ਫਿਰ ਪਾਇਲਟ ਦੀ ਲੋੜ ਪੈਂਦੀ ਹੈ, ਕਿਉਂਕਿ ਹਰ ਬੰਦੇ ਦਾ ਆਪੋ ਆਪਣਾ ਕਸਬ ਹੁੰਦਾ, ਆਪੋ ਆਪਣਾ ਕਾਰੋਬਾਰ ਹੁੰਦਾ। ਸੋ ਪੁਲਿਸ ਵਾਲਿਆਂ ਦੇ ਵੀ ਕਾਰੋਬਾਰ ਹੈ, ਲਾਡੀਆਂ ਫਾਡੀਆਂ ਕਰਨ ਤੇ ਆ ਜਾਣ ਤੇ ਤੁਰੇ ਜਾਂਦੇ ਆ ਅੱਜ ਕੱਲ੍ਹ ਜੁਰਮ ਹੋਣ। ਫਿਰ ਜਿੱਦਾਂ ਮੈਂ ਤੁਹਾਨੂੰ ਦੱਸਿਆ ਵੀ ਮੇਰਾ ਇਹ ਐਵੇਂ ਮਹਿਕਮਾ ਬਦਨਾਮ ਹੋ ਜਾਂਦਾ, ਮੈਂ ਥੋੜ੍ਹੀ ਸਿਫਤ ਤਾਂ ਕਰਨ ਡਿਆ, ਪੁਲਿਸ ਵਾਲਿਆਂ ਦੀ ਵੀ ਕਰ ਲੈਣੀ ਚਾਹੀਦੀ ਸਿਫਤ ਥੋੜ੍ਹੀ ਜਿਹੀ, ਕਿਉਂਕਿ ਅਜੇ ਮੈਂ ਜਲੰਧਰ ਵਾਪਸ ਵੀ ਜਾਣਾ, ਰਸਤੇ 'ਚ ਅਠਾਈ ਨਾਕੇ ਆਉਂਦੇ ਆ, ਮਤੇ ਪਤਾ ਲੱਗੇ ਬੱਲਾ ਵੇਰ ਕੇ ਤੇ ਘੁੱਗੀ ਫੁੰਡੀ ਗਈ। ਵੈਸੇ ਇਸ ਮਹਿਕਮੇ ਦੀਆਂ ਕੁਰਬਾਨੀਆਂ ਜਿਹੜੇ ਦੁਬਾਰਾ ਮੇਲੇ ਲੱਗਣ ਲੱਗੇ ਇਸ ਇਲਾਕੇ 'ਚ, ਵਰਨਾ ਇਹ ਮੇਲੇ ਮੁਸਾਬੇ ਲੱਗਣੇ ਹੀ ਬੰਦ ਹੋ ਗਏ ਸੀ। ਇੱਕ ਵਕਤ ਪੰਜਾਬ 'ਚ ਐਸਾ ਵੀ ਰਿਹਾ ਇਸ ਇਲਾਕੇ 'ਚ ਸਪੈਸ਼ਲੀ। ਇਹ ਤਾਂ ਮੈਂ ਸ਼ੁਗਲ ਮੇਲੇ ਦੀਆਂ ਗੱਲਾਂ ਹੁੰਦੀਆਂ, ਜਿੱਦਾਂ ਮੇਰੇ ਯਾਰ ਪਿੱਛੇ ਜੇ ਇੱਕ ਥਾਣੇਦਾਰ ਭਰਤੀ ਹੋ ਗਿਆ ਏ ਐਸ ਆਈ, ਉਹ ਇੱਕ ਚੌਂਕੀ ਦਾ ਇੰਚਾਰਜ ਲਾ ਤਾ ਉਹਨੂੰ। ਉਹ ਪੰਛੀਆਂ ਪਰਿੰਦਿਆਂ ਨੂੰ ਪਿਆਰ ਕਰਨ ਵਾਲਾ ਕਲਾਕਾਰ ਕਿਸਮ ਦਾ ਬੰਦਾ, ਉਹਨੂੰ ਸ਼ੌਂਕ ਸੀ ਪੰਛੀ ਰੱਖਣ ਦਾ। ਉਹਨੇ ਇੱਕ ਤੋਤਾ ਰੱਖਿਆ ਬੜਾ ਸੋਹਣਾ। ਪਹਿਲਾਂ ਤਾਂ ਮੈਂ ਸ਼ੁਕਰ ਕੀਤਾ ਵੀ ਇਹਨੂੰ ਕਿਤੇ ਘੁੱਗੀ ਰੱਖਣ ਦਾ ਸ਼ੌਂਕ ਨਹੀਂ ਚੜਿਆ, ਨਹੀਂ ਤੇ ਮੈਨੂੰ ਪਿੰਜਰੇ 'ਚ ਪਾ ਲੈਣਾ ਸੀ ਉਹਨੇ। ਉਹਨੇ ਤੋਤਾ ਰੱਖਿਆ ਬੜਾ ਸੋਹਣਾ, ਬੋਲਣ ਵਾਲਾ ਤੋਤਾ ਹੀ। ਜਿੱਦਾਂ ਹੀ ਵਿਹਲਾ ਹੋ ਕੇ ਉਹਨੇ ਥਾਣਿਓਂ ਸ਼ਾਮੀ ਘਰ ਆਉਣਾ, ਤੋਤੇ ਨੇ ਬੜੇ ਅਦਬ ਨਾਲ ਬੋਲਣਾ,
ਥਾਣੇਦਾਰ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਗੰਗਾ ਰਾਮ, ਪਿੱਛੇ ਦੇਖੋ ਡਿਪਟੀ ਸਾਹਿਬ ਵੀ ਆਏ ਹੈ।
ਸਤਿ ਸ਼੍ਰੀ ਅਕਾਲ ਜੀ, ਬਿਠਾਓ ਜੀ ਇਹਨਾਂ ਨੂੰ ਸੋਫੇ ਤੇ।
ਤੋਤੇ ਨੇ ਬੜੇ ਅਦਬ ਨਾਲ ਬੋਲਣਾ। ਉਹ ਥਾਣੇਦਾਰ ਨੂੰ ਛੁੱਟੀ ਜਾਣਾ ਪੈ ਗਿਆ ਮਹੀਨਾ ਪਿੰਡ ਆਪਣੇ। ਉਹ ਕਹਿੰਦਾ ਯਾਰ ਹੁਣ ਪਿੰਡ ਮੈਂ ਤੋਤਾ ਫੜ ਕੇ ਜਾਂਦਾ ਚੰਗਾ ਨਹੀਂ ਲੱਗਦਾ, ਲੋਕਾਂ ਕਹਿਣਾ ਵੀ ਖਰੇ ਨੇ ਕਦੀ ਮੁਜਰਮ ਨਹੀਂ ਫੜਿਆ ਜਿਹੜਾ ਤੋਤੇ ਫੜੀ ਫਿਰਦਾ। ਉਹਨੇ ਕੀ ਕੀਤਾ, ਤੋਤਾ ਥਾਣੇ ਫੜਾਤਾ, ਮੁੰਸ਼ੀ ਨੂੰ ਕਹਿੰਦਾ ਜੀ ਸੇਵਾ ਕਰਦਾ ਰਹੀਂ। ਉਹ ਹੁਣ ਉਹਦੇ ਚਲੇ ਗਏ ਛੁੱਟੀ ਪਿੰਡ ਆਪਣੇ, ਤੇ ਕਹਿੰਦੇ ਜੈਸੀ ਸੰਗਤ ਵੈਸੀ ਰੰਗਤ, ਉਹ ਮਾਹੌਲ ਦਾ ਅਸਰ ਬੰਦੇ ਤੇ ਪੈ ਜਾਂਦਾ। ਹੁਣ ਮਹੀਨਾ ਥਾਣੇ ਰਹਿ ਕੇ ਤੋਤਾ ਥਾਣੇ ਵਾਲਿਆਂ ਦੀ ਬੋਲੀ ਸਿੱਖ ਗਿਆ, ਮੁੰਸ਼ੀ ਵੀ ਚੂਰੀ ਦੀ ਥਾਂ ਤੇ ਹਰੀਆਂ ਮਿਰਚਾਂ ਹੀ ਚਾਰਦਾ ਰਿਹਾ ਉਹਨੂੰ, ਉਹੋ ਜਿਹੀ ਬੋਲੀ ਸਿੱਖ ਗਿਆ। ਮਹੀਨੇ ਬਾਅਦ ਥਾਣੇਦਾਰ ਸਾਹਿਬ ਵਾਪਸ ਆਏ, ਮੁੰਸ਼ੀ ਜਾ ਕੇ ਤੋਤਾ ਘਰ ਟੰਗ ਗਿਆ। ਜਿੱਦਾਂ ਹੀ ਜਾ ਕੇ ਥਾਣੇਦਾਰ ਸਾਹਿਬ ਨੇ ਕੋਠੀ ਦਾ ਬੂਹਾ ਖੋਲ੍ਹਿਆ, ਅੱਗੋਂ ਤੋਤਾ ਥਾਣੇ ਵਾਲੀ ਬੋਲੀ 'ਚ ਬੋਲਿਆ,
ਆ ਗਿਆ ਸੌਰੀ ਦਿਆ।
ਕਹਿੰਦਾ ਬਕਵਾਸ ਨਾ ਕਰ, ਪਿੱਛੇ ਦੇ ਫੁੱਫੜ ਝੁਣੀ ਨਾਲ ਹੈ।
ਇਹਦਾ ਪਾ ਕੰਜਰ ਦੇ ਪੁੱਤ ਨੂੰ ਲੰਮੇ ਲਿਆ ਕੇ।
ਮਾਹੌਲ ਦਾ ਅਸਰ ਹੋ ਜਾਂਦਾ, ਕੋਈ ਬੰਦਾ ਦਿਲੋਂ ਨਹੀਂ ਮਾੜਾ ਹੁੰਦਾ, ਇਹ ਰੰਗਤ ਆ ਜਾਂਦੀ। ਸੋ ਇਸ ਕਰਕੇ ਕਿਉਂਕਿ ਮੇਰੇ ਦੋਸਤ ਪਿੱਛੇ ਕਲਾਕਾਰ ਬੈਠੇ, ਕਹਿੰਦੇ ਯਾਰ ਕਲਾਕਾਰਾਂ ਤੋਂ ਤਵਾ ਲਾ ਕੇ ਆ ਗਏ ਸਟੇਜ ਤੇ, ਜਦੋਂ ਪਹਿਲੋਂ ਮੈਂ ਹਾਜ਼ਰ ਹੋਇਆ ਸਾਂ। ਮੈਂ ਕਿਹਾ ਤਵਾ ਨਹੀਂ ਹੁੰਦਾ, ਇਹ ਸ਼ੁਗਲ ਮੇਲਾ ਹੀ ਹੁੰਦਾ, ਵੀ ਇਹਦੇ ਵਿੱਚੋਂ ਕਿਸੇ ਨੂੰ ਕੋਈ ਸਿਹਤ ਵਾਲੀ ਗੱਲ ਵੀ ਨਜ਼ਰ ਆ ਜਾਵੇ ਤੇ ਬੜੀ ਵਧੀਆ ਗੱਲ ਹੈ। ਉਹ ਕਹਿੰਦੇ ਇਹਦਾ ਮਤਲਬ ਪੁਲਿਸ ਵਾਲੇ ਤੋਂ ਡਰ ਗਿਆ। ਮੈਂ ਇਸ ਕਰਕੇ ਉਹਦੀ ਤਸੱਲੀ ਲਈ ਗੱਲ ਸੁਣਾਈ ਪੁਲਿਸ ਵਾਲਿਆਂ ਦੀ। ਇਹਦੇ ਤਾਂ ਇੱਕ ਲੀਡਰ ਸਾਹਿਬ ਦੀ ਗੱਲ ਦੱਸਣ ਲੱਗਾ। ਦਿੱਲੀ ਦੇ ਇੱਕ ਲੀਡਰ ਬੜੇ ਮਸ਼ਹੂਰ, ਬੜੇ ਆਲਾ ਲੀਡਰ। ਹੁਣ ਜਦੋਂ ਬੱਚਾ ਜਵਾਨ ਹੋਣ ਲੱਗਦਾ ਨਾ, ਜਦੋਂ ਬਚਪਨ 'ਚ ਪੈਰ ਬਾਹਰ ਪੱਟਦਾ ਤੇ ਘਰਦਿਆਂ ਦਾ ਜੀਅ ਕਰਦਾ ਵੀ ਇਹਦੇ ਬਾਰੇ ਸਾਨੂੰ ਪਤਾ ਲੱਗੇ ਵੀ ਇਹ ਕਿਹੜੀ ਲਾਈਨ 'ਚ ਪੈਣਾ, ਕੀ ਇਹਨੇ ਬਣਨਾ, ਇਹਦਾ ਫਿਊਚਰ ਕੀ ਹੈ।
ਉਹ ਲੀ- ਕਿਉਂਕਿ ਬੱਚਿਆਂ ਦੀ ਉਮਰ ਜਿਹੜੀ ਹੈ ਬੜੀ ਬਾਦਸ਼ਾਹਤ ਦੀ ਉਮਰ ਹੁੰਦੀ ਹੈ, ਕਿਉਂਕਿ ਤੁਸੀਂ ਉਹ ਦੂਰ ਤੱਕ ਟਰੈਕਟਰਾਂ ਤੇ ਬੈਠੇ ਕਲਾਕਾਰ ਸੁਣਨ ਡਏ ਹੋ ਤੇ ਨਿੱਕੇ ਨਿੱਕੇ ਬੱਚੇ ਵੇਖੋ, ਇਹਨਾਂ ਦੀ ਜਾਣੇ ਬਲਾ ਵੀ ਘੁੱਗੀ ਕੀ ਤੇ ਬਟੇਰਾ ਕੀ, ਉਹ ਪੀਂਘ ਝੂਟਣ ਡਏ ਨੇ ਫੜ ਕੇ ਉਹਨੂੰ। ਉਹ ਮੇਰੇ ਵੱਲ ਪਿੱਠ ਕਰਕੇ ਬੈਠੇ ਨੇ। ਮੈਂ ਬੱਚਿਓ ਤੁਹਾਡੀ ਪਿੱਠ ਸੁਣਦੀ ਹੈ ਵੀ ਇਹ ਉਮਰ ਵੀ ਬਾਦਸ਼ਾਹ ਦੀ ਉਮਰ ਹੈ, ਬਾਰ-ਬਾਰ ਨਹੀਂ ਆਉਂਦੀ। ਸੋ ਮੈਂ ਬੰ- ਗੱਲ ਕਰਨ ਦੇ ਬੱਚੇ ਦੀ, ਉਹ ਐਡਾ ਕਿ ਜਦੋਂ ਸੱਤਾਂ ਅੱਠਾਂ ਸਾਲਾਂ ਦਾ ਹੋਇਆ ਤਾਂ ਲੀਡਰ ਸਾਹਿਬ ਨੂੰ ਫਿਕਰ ਪਿਆ ਸਾਰੇ ਘਰਦਿਆਂ ਨੂੰ ਵੀ ਵੇਖੀ ਅਸੀਂ ਬੱਚੇ ਨੇ ਵੱਡਾ ਹੋ ਕੇ ਬਣਨਾ ਕੀ ਹੈ। ਅਖੈਰ ਜੀ ਲੀਡਰ ਸਾਹਿਬ ਘਰ ਵਾਲਿਆਂ ਨੂੰ ਕਹਿੰਦੇ ਚਿੰਤਾ ਨਾ ਕਰੋ, ਉਹ ਮੈਂ ਆਪੇ ਹੀ ਪਤਾ ਲਾ ਲੈਣਾ। ਕਹਿੰਦੇ ਕਿੱਦਾਂ? ਕਹਿੰਦੇ ਬੱਚੇ ਦਾ ਟੇਸਟ ਵੇਖੋ। ਕਹਿੰਦੇ ਜੀ ਉਹ ਕਿੱਦਾਂ? ਕਹਿੰਦੇ ਅੱਜ ਹੀ ਆਪਾਂ ਤਜਰਬਾ ਕਰਨਾ, ਅੱਜ ਹੀ ਕਹਿੰਦੇ ਤੁਹਾਨੂੰ ਅਸੀਂ ਐਕਸਪੈਰੀਮੈਂਟ ਕਰਕੇ ਵਿਖਾ ਦੇਣਾ। ਇੱਕ ਕਮਰੇ ਦੇ ਵਿੱਚ ਟੇਬਲ ਦੇ ਉੱਤੇ ਉਹਨਾਂ ਨੇ ਇੱਕ ਧਰਮ ਗ੍ਰੰਥ ਰੱਖ ਦਿੱਤਾ, ਇੱਕ ਪਿਸਤੌਲ ਰੱਖ ਦਿੱਤੀ, ਨਾਲ ਨੋਟਾਂ ਦੀਆਂ ਦੱਥੀਆਂ ਰੱਖ ਦਿੱਤੀਆਂ, ਨਾਲ ਸ਼ਰਾਬ ਰੱਖ ਦਿੱਤੀ। ਘਰਦੇ ਕਹਿੰਦੇ ਜੀ ਇਹ ਕਿਉਂ? ਕਹਿੰਦੇ ਦੇਖੋ ਇਹਨੂੰ ਇਕੱਲੇ ਨੂੰ ਅੰਦਰ ਆਉਣ ਦੇਣਾ, ਜੇ ਤਾਂ ਆ ਕੇ ਇਹਨੇ ਸ਼ਰਾਬ ਪੀਤੀ ਸਮਝੋ ਵੀ ਵਿਗੜੀ ਔਲਾਦ ਬਣੇਗਾ, ਤੇ ਜੇ ਇਹਨੇ ਰਿਵਾਲਵਰ ਚੱਕ ਲਿਆ ਤੇ ਸਮਝੋ ਬਦਮਾਸ਼ ਬਣੇਗਾ, ਜੇ ਨੋਟ ਚੱਕ ਲਏ ਸਮਝੋ ਬਿਜ਼ਨਸਮੈਨ ਬਣੇਗਾ, ਤੇ ਜੇ ਇਹਨੇ ਧਰਮ ਗ੍ਰੰਥ ਚੱਕ ਲਿਆ ਸਮਝੋ ਧਾਰਮਿਕ ਵਿਚਾਰਾਂ ਵਾਲਾ ਬਣੇਗਾ। ਖੈਰ ਜੀ ਹੁਣ ਸਾਰੇ ਘਰ ਨੂੰ ਬੜਾ ਕਰੇਜ਼ ਵੀ ਵੇਖੋ ਅੱਜ ਰਿਜ਼ਲਟ ਆਉਣਾ ਵੀ ਪੁੱਤਰ ਨੇ ਕੀ ਬਣਨਾ। ਸਾਰੇ ਜਣੇ ਲੁਕ ਲੁਕ ਵੇਖਣ ਡਏ, ਉਹ ਇਕੱਲਾ ਹੀ ਖੇਡਦਾ ਖੇਡਦਾ ਜਦੋਂ ਅੰਦਰ ਆਇਆ, ਅੰਦਰ ਆ ਕੇ ਜਦੋਂ ਉਹਨੇ ਦੇਖਿਆ ਵੀ ਟੇਬਲ ਤੇ ਕੀ ਪਿਆ, ਚਾਰੇ ਚੀਜ਼ਾਂ ਗੌਰ ਨਾਲ ਵੇਖੀਆਂ, ਫੇਰ ਵੇਖਿਆ ਵੀ ਕੋਈ ਵੇਖਣ ਤੇ ਨਹੀਂ ਡਿਆ। ਉਹਨੇ ਪਤੰਦਰ ਨੇ ਚੁੱਪ ਕਰਕੇ ਪਹਿਲਾਂ ਤਾਂ ਇੱਕ ਪੈਗ ਬਣਾਇਆ, ਮੋਟਾ ਜਿਹਾ ਲੰਡੂ ਜਿਹਾ ਪਟਿਆਲਾ ਸ਼ਾਹੀ ਪੈਗ, ਉਹ ਗੜ ਗੜ ਕਰਦਾ ਅੰਦਰ ਸੁੱਟਿਆ। ਇੱਧਰ ਉੱਧਰ ਵੇਖ ਕੇ ਪੈਸੇ ਚੁੱਕ ਕੇ ਜੇਬ 'ਚ ਪਾਏ, ਰਿਵਾਲਵਰ ਚੁੱਕ ਕੇ ਡੱਬ 'ਚ ਦਿੱਤਾ ਤੇ ਧਰਮ ਗ੍ਰੰਥ ਕੱਛੇ ਰੱਖ ਕੇ ਤੁਰ ਪਿਆ। ਉਹ ਲੀਡਰ ਹੱਸ ਪਿਆ, ਮੈਂ ਸਮਝ ਗਿਆ, ਕਹਿੰਦਾ ਇਹ ਕੰਜਰ ਪਿਓ ਤੇ ਹੀ ਗਿਆ। ਸੋ ਇਦਾਂ ਵੀ ਹੁੰਦਾ ਹੈ। ਉਹਨੇ ਤਾਂ ਇਦਾਂ ਤਜਰਬਾ ਕੀਤਾ। ਵੈਸੇ ਉਹ ਇਦਾਂ ਦਾ ਇੱਕ ਬੱਚਾ ਸੀ ਨਾ, ਜ਼ਿੱਦ ਕਰਨ ਲੱਗ ਪਿਆ ਆਪਣੇ ਪਿਓ ਨਾਲ, ਕਹਿੰਦਾ ਫਾਦਰ ਸਾਹਿਬ ਮੈਂ ਵੀ ਤੁਹਾਡੇ ਵਾਂਗੂ ਲੀਡਰ ਬਣਨਾ। ਕਹਿੰਦੇ ਬੇਟੇ ਹੋਰ ਬੜੀਆਂ ਅੱਛੀਆਂ ਲਾਈਨਾਂ ਨੇ, ਕੋਈ ਅੱਛੀ ਚੀਜ਼ ਬਣ, ਤੂੰ ਜ਼ਰੂਰ ਇਸ ਕੰਮ 'ਚ ਆਉਣਾ। ਕਹਿੰਦਾ ਨਹੀਂ ਨਹੀਂ ਮੈਂ ਲੀਡਰ ਹੀ ਬਣਨਾ, ਮੈਂ ਸੋਚ ਲਿਆ, ਮੈਨੂੰ ਲੀਡਰੀ ਦੇ ਦਾਅ ਪੇਚ ਸਿਖਾਓ। ਉਹਨੇ ਬੜਾ ਸਮਝਾਇਆ ਵੀ ਨਾ ਬਣ ਪੁੱਤਰ, ਕੋਈ ਅੱਛੀ ਲਾਈਨ 'ਚ ਜਾ, ਨੋ ਬਣਨਾ ਹੀ ਲੀਡਰ ਹੈ, ਮੈਨੂੰ ਸਿਖਾਓ ਲੀਡਰੀ ਦੇ ਦਾਅ ਪੇਚ, ਕੋਈ ਗੁਣ ਸਿਖਾਓ। ਕਹਿੰਦਾ ਇੱਦਾਂ ਕਰ ਫਿਰ ਕੋਠੇ ਚੜ੍ਹ। ਉਹ ਮੁੰਡਾ ਪੌੜੀਆਂ ਚੜ੍ਹ ਕੇ ਕੋਠੇ ਚੜ੍ਹ ਗਿਆ। ਕਹਿੰਦਾ ਬਨੇਰੇ ਤੇ ਖਲੋ ਜਾ। ਉਹ ਬਨੇਰੇ ਤੇ ਖਲੋ ਗਿਆ। ਕਹਿੰਦਾ ਹੁਣ ਉੱਤੋਂ ਛਲਾਂਗ ਮਾਰ, ਮੈਂ ਤੈਨੂੰ ਥੱਲਿਓਂ ਕੈਚ ਕਰਾਂਗਾ। ਕਹਿੰਦਾ ਡੈਡੀ ਆਹ ਕਿੱਦਾਂ ਦੀ ਗੱਲ ਕਰਨ ਡਏ ਹੋ, ਮੈਂ ਉੱਤੋਂ ਛਾਲ ਮਾਰਦੇ ਆ, ਤੁਹਾਡੇ ਕੋਲੋਂ ਕੈਚ ਨਾ ਕਰ ਹੋਇਆ, ਮੇਰੀ ਕੋਈ ਲੱਤ ਬਾਂਹ ਟੁੱਟ ਜਾਣੀ, ਕੋਈ ਹੋਰ ਤਜਰਬਾ ਕਰ ਲਓ। ਨਾ ਬੇਟੇ ਮੈਂ ਤੇਰਾ ਪਿਓ ਆ, ਕਿ ਡਿੱਗਣ ਦੇਣਾ ਕਿ ਇਹਨੂੰ ਕਿ ਪੁੱਤ ਮੇਰੀ ਆਂਦਰ ਆ ਤੂੰ, ਤੂੰ ਉੱਤੋਂ ਡਿੱਗ, ਛਾਲ ਮਾਰ, ਮੈਂ ਕੈਚ ਕਰਦਾ। ਜੇ ਲੀਡਰ ਬਣਨਾ ਤਾਂ ਪੁੱਤਰ ਇਹ ਗੱਲ ਤੇ ਮੰਨਣੀ ਪੈਣੀ ਹੈ ਨਾ। ਖੈਰ ਜੀ ਰੱਬ ਦਾ ਨਾਂ ਲਿਆ, ਮੁੰਡੇ ਨੂੰ ਉੱਤੋਂ ਮਾਰੀ ਛਾਲ ਤੇ ਪਿਓ ਪਰੇ ਹੋ ਗਿਆ। ਉਹ ਜਦੋਂ ਢਾਹ ਕਰਦਾ ਵਿਹੜੇ ਜਾ ਕੇ ਡਿੱਗਾ, ਉੱਠ ਕੇ ਰੋਵੇ, ਇਹਦਾ ਲੱਤ ਮੇਰੀ ਤੋੜਤੀ ਤੁਸੀਂ, ਚੂਲਾ ਮੇਰਾ ਹਿੱਲ ਗਿਆ ਕਿ ਇੱਥੋਂ ਬਾਂਹ ਟੁੱਟ ਗਈ। ਡੈਡੀ ਤੁਸੀਂ ਕਮਾਲ ਦੇ ਡੈਡੀ, ਤੁਸੀਂ ਕਿਹਾ ਸੀ ਮੈਂ ਤੈਨੂੰ ਕੈਚ ਕਰ ਲਾਂਗਾ, ਤੁਸੀਂ ਲਾਂਭੇ ਹੋ ਗਏ ਆਪ। ਕਹਿੰਦਾ ਪੁੱਤਰ ਇਹ ਤੈਨੂੰ ਲੀਡਰੀ ਦਾ ਮੈਂ ਦਾਅ ਪੇਚ ਰਾਜਨੀਤੀ ਦਾ ਪਹਿਲਾ ਸਿਖਾਇਆ ਸੀ ਵੀ ਇਸ ਕੰਮ 'ਚ ਕਦੀ ਸਕੇ ਪਿਓ ਦਾ ਵੀ ਯਕੀਨ ਨਾ ਕਰੀਂ।
ਪਰ ਇੱਥੇ ਜਿੱਦਾਂ ਹੁਣ ਪਿੱਛੇ ਜਿਹੜੇ ਵੀਰ ਆ ਕੇ ਮਿਲ ਰਹੇ ਆ ਕਲਾਕਾਰਾਂ ਵਾਲੇ ਕੈਬਿਨ 'ਚ ਆ ਕੇ, ਉਹਨਾਂ ਵੱਲ ਇੱਕ ਦੋ ਫਰਮਾਇਸ਼ਾਂ ਸੀ। ਵੈਸੇ ਤਾਂ ਗੱਲ ਮੈਂ ਬਹੁਤ ਵਾਰੀ ਸੁਣਾ ਚੁੱਕਿਆ, ਹੁਣ ਸੁਣਾਉਣੀ ਨਹੀਂ ਸੀ ਚਾਹੁੰਦਾ। ਕਹਿੰਦੇ ਘੁੱਗੀਆਂ ਤੋਂ ਉੱਡ ਕੇ ਵਹਾ, ਉਹ ਸੁਣਾਉਣੀ ਵੀ ਨਹੀਂ ਹੁਣ ਮੈਂ। ਮੈਂ ਉਸ ਵੀਰ ਨੂੰ ਬੇਨਤੀ ਕਰਦਾ, ਮੈਂ ਦੂਸਰੀ ਗੱਲ ਤੈਨੂੰ ਸੁਣਾ ਦਿੰਦਾ ਵੀ ਇਦਾਂ ਹੀ ਸਾਡੇ ਕਲਾਕਾਰਾਂ ਦਾ ਮੇਲ ਮਿਲਾਪ ਕਦੇ ਕਦਾਈ ਇਕੱਠਿਆਂ ਦਾ ਹੁੰਦਾ, ਕੁੰਭ ਹੀ ਹੁੰਦਾ ਕਲਾਕਾਰਾਂ ਦਾ ਕਿਤੇ ਲੱਗਦਾ, ਉਹ ਉਦੋਂ ਹੀ ਹੁੰਦਾ ਜਦੋਂ ਕਿਸੇ ਕਲਾਕਾਰ ਦੇ ਘਰ ਖੁਸ਼ੀ ਹੋਵੇ, ਕੋਈ ਸਾਰੇ ਇਕੱਠੇ ਹੁੰਦੇ ਆ ਉੱਥੇ। ਇਦਾਂ ਹੀ ਸਾਡੇ ਇੱਕ ਕਲਾਕਾਰ ਸਾਥੀ ਦਾ ਵਿਆਹ ਤੇ ਅਸੀਂ ਸਾਰੇ ਬਰਾਤੀ। ਹੁਣ ਕਲਾਕਾਰ ਤੇ ਬਰਾਤੀ ਸਾਰੇ ਕਲਾਕਾਰ ਹੀ ਹੋਣੇ। ਪਿੰਡ ਵਾਲਿਆਂ ਨੂੰ ਬੜਾ ਚਾਅ ਜਿੱਥੇ ਬਰਾਤ ਪਹੁੰਚਣੀ ਸੀ ਨਾ ਵੀ ਸਾਡੇ ਪਿੰਡਾਂ 'ਚ ਕਲਾਕਾਰ ਬੜੇ ਆਉਣੇ ਆ, ਤੇ ਨਿਆਣਿਆਂ ਨੂੰ ਚਾਅ ਬਹੁਤਾ ਹੁੰਦਾ। ਨਿਆਣੇ ਤੇ ਉਹ ਫਿਰਨੀ ਤੇ ਆ ਕੇ ਖਲੋਤੇ ਨਾ ਵੀ ਇੱਥੋਂ ਹੀ ਵੜਨੇ ਆ ਸਾਰੇ। ਜਿੱਦਾਂ ਹੀ ਕਲਾਕਾਰ ਆਉਣੇ ਸ਼ੁਰੂ ਹੋਏ, ਨਿਆਣੇ ਹਾਜ਼ਰੀ ਲਾਉਣੀ ਸ਼ੁਰੂ ਕਰਤੀ, ਫਲਾਣਾ ਆ ਗਿਆ, ਟਮਕਾਣਾ ਆ ਗਿਆ। ਉਹ ਜਦੋਂ ਇੱਦਾਂ ਵੇਖਣ ਘੁੰਗਰਾਲੇ ਜੇ ਵਾਲ ਜਦੋਂ ਭੂਰੇ ਜੇ, ਉਹ ਕਹਿੰਦੇ ਹੰਸਰਾ ਹੀ ਹੰਸਾ ਆ ਗਿਆ ਈ। ਉਹਨਾਂ ਦੇ ਆ ਗਏ ਕਹਿੰਦੇ ਨੂੰ ਗੱਡੀ ਨਿਕਲ ਗਈ। ਉਧਰੋਂ ਫੇਰ ਇੱਕ ਵੱਡੀ ਸਾਰੀ ਗੱਡੀ ਆਈ, ਚਿੱਟੀਆਂ ਸੀਟਾਂ, ਕਲਾਕਾਰ ਬੈਠਾ ਦੂਰੋਂ ਹੀ ਨਜ਼ਰ ਆਵੇ, ਦੂਰੋਂ ਹੀ ਚਿੱਟੀਆਂ ਸੀਟਾਂ ਤੇ, ਓਏ ਸਰਦੂਲ ਸਿਕੰਦਰ ਵੀ ਆ ਗਿਆ ਈ। ਖੈਰ ਉਹ ਵੀ ਲੰਘ ਗਏ। ਇੱਕ ਨੂੰ ਤਾਂ ਗਸ਼ ਪੈਣ ਨੂੰ ਫਿਰੇ ਨਾ ਜਦੋਂ ਪਰਮਿੰਦਰ ਸੰਧੂ ਹੁਣਾਂ ਦੀ ਗੱਡੀ,
ਓਏ ਪਰਮਿੰਦਰ ਸੰਧੂ ਵੀ ਆਈ ਓ।
ਜਿੱਦਾਂ ਇਹਨਾਂ ਦੇ ਘਰ ਹੀ ਚੱਲੀ, ਉਹਨੂੰ ਇੰਨਾ ਚਾਅ ਚੜਿਆ। ਉਧਰੋਂ ਇੱਕ ਕਾਰ ਦੀ ਡਿੱਗੀ ਜੀ ਜਦੋਂ ਮੈਂ ਨਿਕਲਿਆ, ਮੈਨੂੰ ਵੇਖ ਕੇ ਤੇ ਇੱਕ ਬੌਂਦਲ ਗਿਆ,
ਓਏ ਘੁੱਗੀ ਵੀ ਆਇਆ ਈ ਓਏ।
ਉਹਦੇ ਨਾਲ ਦਾ ਭੱਜ ਕੇ ਘਰ ਗਿਆ, ਘਰੋਂ ਬਾਜਰੇ ਦੀ ਮੁੱਠ ਭਰ ਲਿਆ ਆ। ਉਧਰ ਭੰਗੜਾ ਪੈਣਾ ਸ਼ੁਰੂ ਹੋਇਆ, ਮੈਂ ਵੀ ਲੱਤ ਚੁੱਕੀ, ਉਹਨੇ ਇੱਥੋਂ ਆ ਕੇ ਲੱਤ ਫੜ ਲਈ।
ਕਹਿੰਦਾ ਭਾਜੀ ਤੂੰ ਘੁੱਗੀ ਆ?
ਮੈਂ ਕਿਹਾ ਹਾਂ ਬੇਟੇ ਘੁੱਗੀ ਆ।
ਭਾਜੀ ਘੁੱਗੀਆਂ ਤਾਂ ਫਿਰ ਚੁੱਗ ਕੇ ਵਿਖਾ।
ਉਹ ਤੇਰਾ ਭਲਾ ਹੋ ਜੇ, ਮੈਂ ਕਿਹਾ ਉੱਡ ਕੇ ਵਹਾ, ਮਸਾਂ ਮਗਰੋਂ ਲਾਇਆ ਸੀ, ਇਹ ਚੁੱਗ ਕੇ ਵਹਾ, ਨਵਾਂ ਚੰਬੜ ਗਿਆ ਕੋਈ। ਮੈਂ ਜਾਓ ਬੇਟੇ ਤੰਗ ਨਹੀਂ ਕਰੀਦਾ ਪੁੱਤਰ, ਵਿਆਹ ਵੇਖਣ ਦੋ, ਵਿਆਹ ਵੇਖਣ ਆਏ ਆ, ਚਲੋ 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 ਚਲੋ। ਤੋਰਤਾ, ਉਹ ਕਿੱਥੇ ਹਟੇ। ਉਧਰ ਮਿਲਣੀ ਦੀਆਂ ਜੱਫੀਆਂ ਪੈਣ ਡੀਆਂ, ਮੈਨੂੰ ਜੱਫਾ ਮਾਰ ਕੇ ਖਲੋਤਾ।
ਵੇਖ ਲਾ ਭਾਜੀ ਜੇ ਘੁੱਗੀਆਂ ਵਿਖਾ ਦੇ ਕਰੀ ਚੁੱਗ ਕੇ।
ਮੈਂ ਬੇਟੇ ਨਹੀਂ ਪਰੇਸ਼ਾਨ ਕਰੀਦਾ। ਆਹ ਦੇਖੋ, ਮੈਂ ਕਿਹਾ ਬੇਟੇ ਪੈਸੇ ਲੁਟਾਉਣ ਦੇ, ਚਲੋ ਭਾਨ ਲੁੱਟੋ ਜਾ ਕੇ।
ਕਹਿੰਦਾ ਭਾਜੀ ਅਸੀਂ ਪਾਗਲ ਨਹੀਂ ਹੈਗੇ,
ਇੱਕ ਠਿਆਨੀ ਪਿੱਛੇ ਹੱਥ ਆਈ ਘੁੱਗੀ ਛੱਡ ਦਈਏ। ਓਏ ਮੈਂ ਕਿਹਾ ਬੜਾ ਸਕੀਮੀ ਆ ਓਏ। ਖੈਰ ਉਧਰ ਜਦੋਂ ਫੇਰੇ ਹੋਣ ਡੇ, ਉਹ ਮੇਰੇ ਨਾਲ ਲਾਵਾਂ ਲੈਣ ਡਿਆ, ਮੇਰੇ ਦੁਆਲੇ ਗੇੜੇ ਕੱਢਣ ਡਿਆ।
ਭਾਜੀ ਇਹ ਘੁੱਗੀਆਂ ਵਿਖਾ ਦੇ ਚੁੱਕ ਕੇ, ਤੂੰ ਕਿਹੜਾ ਫੇਰ ਸਾਡੇ ਪਿੰਡ ਆਉਣਾ।
ਮੈਂ ਬੜਾ ਸਮਝਾਇਆ, ਨਾ ਹਟੇ। ਮੈਂ ਕਿਹਾ ਗੱਲ ਸੁਣ ਇੱਧਰ ਆਓ, ਮੈਂ ਸਵੇਰ ਦਾ ਤੇਰੇ ਕੋਲ ਬੜਾ ਦੁਖੀ ਆ, ਜੇ ਹੁਣ ਮੇਰੇ ਕੋਲ ਆ ਮੈਂ ਚਪੇੜ ਕੱਢ ਕੇ ਮਾਰਨੀ ਤੇਰੇ ਮੂੰਹ ਤੇ। ਉਹੀ ਗੱਲ ਹੋਈ ਜਦੋਂ ਰੋਟੀ ਦੀ ਵਾਰੀ ਆਈ, ਮੈਂ ਪਹਿਲੀ ਗਰਾਹੀ ਤੋੜ ਕੇ ਨਾਨ ਦੀ ਸ਼ਾਹੀ ਪਨੀਰ ਨਾਲ ਲਾ ਕੇ ਲੱਗਾ ਮੂੰਹ 'ਚ ਪਾਉਣ, ਇੱਥੋਂ ਆ ਕੇ ਕਮੀਜ਼ ਫੜ ਲਈ।
ਕਹਿੰਦਾ ਭਾਈ ਘੁੱਗੀਆਂ ਦਾ ਰੋਟੀ ਕਿਉਂ ਖਾਣਾ, ਚੁੱਕ ਕੇ ਵਿਖਾ।
ਗੁੱਸਾ ਸਵੇਰ ਦਾ ਹੀ ਬੜਾ ਚੜਿਆ ਸੀ, ਮੈਂ ਇੱਧਰੋਂ ਕੱਢ ਕੇ ਲੱਪੜ ਛੱਡਿਆ, ਉਹ ਗਿਆ ਤਿੰਨ ਕਲਾਬਾਜ਼ੀਆਂ ਪਈਆਂ। ਉਹਦਾ ਡੈਡੀ ਨਾਲ ਆ ਗਿਆ, ਆ ਕੇ ਤਾਂ ਘੁੱਗੀ ਸਾਹਿਬ ਬੱਚੇ ਨੇ ਥੱਪੜ ਕਿਉਂ ਮਾਰਿਆ? ਮੈਂ ਕਿਹਾ ਬੱਚਿਆ ਮੈਂ ਕਿਹਾ ਬੱਚੇ ਇਦਾਂ ਦੇ ਹੁੰਦੇ ਨੇ? ਇਹਨੂੰ ਮੈਂ ਕਿਹਾ ਸੰਗਲੀ ਪਾ ਕੇ ਰੱਖਿਆ ਕਰ, ਇਦਾਂ ਦੀਆਂ ਚੀਜ਼ਾਂ ਖੁੱਲੀਆਂ ਨਹੀਂ ਛੱਡੀ ਦੀਆਂ। ਕਹਿੰਦਾ ਹੋਇਆ ਕੀ? ਮੈਂ ਕਿਹਾ ਮਿੰਟ ਬਾਅਦ ਮੇਰੇ ਕੋਲ ਆਉਂਦਾ ਆ ਕੇ ਮੇਰੀ ਪੈਂਟ ਖਿੱਚਦਾ, ਮੈਨੂੰ ਕਹਿੰਦਾ ਤੂੰ ਘੁੱਗੀ ਹੈ। ਮੈਂ ਕਹਿੰਦਾ ਆਹੋ। ਤੇ ਮੈਨੂੰ ਕਹਿੰਦਾ ਚੁੱਗ ਕੇ ਵਹਾ। ਮੈਂ ਮੈਂ ਇਹਨੂੰ ਕਿੱਥੋਂ ਚੁੱਗ ਕੇ ਵਹਾ ਦਿਆਂ? ਉਹ ਕਹਿੰਦਾ ਮਹਾਰਾਜ ਜਾਣ ਦਿਓ, ਬੱਚਾ ਹੈ, ਜੇ ਬਹੁਤੀ ਜਿੱਦ ਕਰਦਾ ਤੇ ਮਾਰ ਜੋ ਫੱਕਾ, ਵਹਾ ਦਿਓ ਚੁੱਗ ਕੇ। ਮੈਂ ਕਿਹਾ ਬਹੁਤ ਸਿਆਣਾ ਵੀ ਤੂੰ। ਹੂੰ ਹੁਣ ਤਾਂ ਤੇਰਾ ਬੱਚਾ ਜਿੱਦ ਕਰਨ ਡਿਆ ਵੀ ਜੇ ਘੁੱਗੀਆਂ ਚੁੱਗ ਕੇ ਵਹਾ, ਚਲੋ ਮੈਂ ਚੁੱਗ ਕੇ ਵਹਾ ਦਿਆਂ। ਇਹਦਾ ਕੀ ਪਤਾ ਘੜੀ ਕੁ ਨੂੰ ਜਿੱਦ ਕਰੇਗਾ ਜੇ ਘੁੱਗੀਆਂ ਦੇ ਆਂਡਾ ਦੇ ਕੇ ਵਹਾ। ਮੇਰੇ ਲਈ ਤਾਂ ਮੁਸੀਬਤ ਖੜੀ ਹੋ ਗਈ ਕਿ ਨਹੀਂ? ਇਹ ਕੰਮ ਸਾਡੇ ਖਾਨਦਾਨ 'ਚ ਨਹੀਂ ਕਿਸੇ ਨੇ ਕੀਤਾ। ਨਵੇਂ ਕੰਮ ਕਰਾ ਮੈਂ ਕਿਹਾ ਮੇਰੇ ਕੋਲੋਂ। ਕੀ ਕਹਿਣ ਕਰਨਗੇ ਮੇਰੇ ਪੋਤਰੇ ਵੀ ਸਾਡਾ ਦਾਦਾ ਆਂਡੇ ਦਿੰਦਾ ਹੁੰਦਾ ਸੀ, ਕੈਸਾ ਪੋਲਟਰੀ ਫਾਰਮੀ ਦਾਦਾ ਸੀ ਸਾਡਾ। ਸੋ ਇਸ ਕਰਕੇ ਇਹ ਨਾਂ ਤੇ ਮੇਰੇ ਨਾਲ ਹੀ ਰਹਿਣਾ ਜਦ ਤੱਕ ਮੈਂ ਨਹੀਂ ਨਿਭ ਜਾਂਦਾ, ਮੇਰੇ ਨਾਲ ਹੀ ਨਿਭਣਾ ਨਾਂ। ਹੁਣ ਘੁੱਗੀ ਨਾਂ ਬਹੁਤ ਸੋਹਣਾ ਰੱਖਿਆ ਸੀ ਮਾਂ ਮੇਰੀ ਨੇ, ਗੁਰਪ੍ਰੀਤ, ਗੁਰਪ੍ਰੀਤ ਵੜੈਚ। ਪਰ ਲਾਲ ਜੀ ਕਿਸੇ ਨੂੰ ਨਹੀਂ ਜੇ ਪਤਾ ਹੁਣ, ਇਹ ਤੇ ਸਾਰਿਆਂ ਨੂੰ ਹੁਣ ਘੁੱਗੀ ਦਾ ਹੀ ਪਤਾ। ਤੇ ਬਣਾਇਆ ਵੀ ਤੁਸੀਂ ਆ, ਤੁਹਾਡੇ ਖੰਭਾਂ ਤੇ ਹੀ ਉੱਡ ਕੇ।
ਆਏ ਧਰਮ ਨਾਲ ਪੰਗਾ ਹੀ ਲੈ ਲਿਆ। ਉਹ ਬਈ ਕੌਣ ਆ?
ਭੱਲਾ ਸਾਹਿਬ ਘਰੇ ਹੀ ਹੋ?
ਆ ਜਾ ਆ ਜਾ ਬਾਲਿਆ ਲੰਘਿਆ, ਬਸ ਤੂੰ ਹੀ ਰਹਿ ਗਿਆ ਸੀ ਇੱਕ ਹਾਲ ਚਾਲ ਪੁੱਛਣ ਤੋਂ।
ਓਏ ਹੋਏ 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 ਭੱਲਾ ਸਾਹਿਬ, ਆਹ ਕੀ ਹੋ ਗਿਆ? ਪੱਟੀਆਂ, ਖੂਨ ਖਰਾਬਾ, ਫੌੜੀਆਂ, ਇਹ ਤਾਂ ਕੁਦਰਤ ਦੀ ਕਰੋਪੀ ਹੋ ਗਈ ਲੱਗਦੀ ਕੋਈ।
ਓਏ ਜੇ ਕਰੋਪੀ ਕੁਦਰਤ ਦੀ ਹੋਈ ਹੋਵੇ ਤਾਂ ਬੰਦਾ ਰੱਬ ਦੀ ਰਜ਼ਾ ਸਮਝ ਕੇ ਬਰਦਾਸ਼ਤ ਕਰ ਲੈਂਦਾ, ਤੇ ਜਿਹੜੀ ਕਰੋਪੀ ਬੰਦੇ ਵੱਲੋਂ ਹੁੰਦੀ ਆ ਉਹ ਬੰਦੇ ਤੋਂ ਬਰਦਾਸ਼ਤ ਨਹੀਂ ਹੁੰਦੀ।
ਹਾਂ।
ਹਾਏ
ਚਲੋ ਭੱਲਾ ਸਾਹਿਬ ਕੋਈ ਗੱਲ ਨਹੀਂ, ਸਬਰ ਕਰੋ। ਜਿਵੇਂ ਸਿਆਣੇ ਕਹਿੰਦੇ ਹੁੰਦੇ ਆ, ਜ਼ਿੰਦਗੀ 'ਚ ਉਤਾਰ ਚੜ੍ਹਾਅ ਆਉਂਦੇ ਰਹਿੰਦੇ ਆ।
ਆਹ
ਨਾਲੇ ਭੱਲਾ ਸਾਹਿਬ ਤੁਸੀਂ ਇਹ ਕਹਿ ਕੇ ਮਨ ਨੂੰ ਸਮਝਾਓ ਵੀ ਇਸੇ ਬਹਾਨੇ ਨਾਲ ਤੁਹਾਡੇ ਘਰ ਦੀ ਚੀਜ਼ ਬਣ ਗਈ।
ਘਰ ਦੀ ਚੀਜ਼ ਬਣ ਗਈ?
ਹਾਂ, ਆ ਫੌੜੀਆਂ।
ਕਿਹੜੀ ਚੀਜ਼ ਓਏ? ਸ਼ਰਮ ਕਰ, ਸ਼ਰਮ ਕਰ। ਤੇਰੇ ਵਰਗੇ ਯਾਰ ਦੋਸਤ ਹੋਣ ਨਾ ਤਾਂ ਦੁਸ਼ਮਣਾਂ ਦੀ ਲੋੜ ਨਹੀਂ। ਇਹ ਤਾਂ ਕੀ ਪੁੱਛਣਾ ਵੀ ਹੋਇਆ ਕੀ ਆ, ਉਲਟਾ ਮਜ਼ਾਕ ਕਰਨ ਡੈ ਪਿਆ।
ਫਿਰ ਦੱਸ ਦਿਓ ਕੀ ਹੋਇਆ।
ਡੂਢ ਸੌ ਬੰਦੇ ਨੂੰ ਹੁਣ ਤੱਕ ਦੱਸ ਚੁੱਕਿਆ ਮੈਂ ਯਾਰ ਕੀ ਹੋਇਆ।
ਭੱਲਾ ਸਾਹਿਬ ਮੈਨੂੰ ਵਿਸਥਾਰ ਨਾਲ ਦੱਸੋ, ਵਿਸਥਾਰ ਨਾਲ।
ਚੰਗਾ ਫਿਰ ਖੜਾ ਹੋ ਮੇਰਾ ਮਤਲਬ।
ਉਠਾਵਾਂ?
ਆ ਉਹ ਪਿੱਛੇ ਸੀਨਰੀ ਦੇਖ, ਆ ਵਿਸਥਾਰ ਨਾਲ ਦੱਸਣ ਨੂੰ ਇਹ ਬਣਾਈ ਆ।
ਹੂੰ, ਕਿਹੜੀ? ਆ
ਆ ਬੰਦਾ ਦੇਖ ਰਿਹਾ ਜਿਹੜਾ ਘੋੜੇ ਤੋਂ ਥੱਲੇ ਗਿਰ ਰਿਹਾ ਆ, ਬਸ ਇਹ ਸਮਝ ਲਾ ਮੈਂ ਆ, ਤੇ ਜਿਹਦੇ ਨਾਲ ਪੰਗਾ ਲਿਆ ਉਹ ਆ ਜੰਗਲੀ ਢੱਠਾ,
ਜਿਹੜਾ ਗਿਰਦਾ ਪਿਆ? ਹਾਂ। ਅੱਛਾ। ਹਾਂ। ਅੱਛਾ, ਪਰ ਭੱਲਾ ਸਾਹਿਬ ਤੁਸੀਂ ਤਾਂ ਸਿਆਣੇ ਬਿਆਣੇ ਬੰਦੇ ਆ, ਭਲਾ ਢੱਠੇ ਨਾਲ ਪੰਗਾ ਲੈਣ ਦੀ ਲੋੜ ਕੀ ਸੀ?
ਇੱਕ ਨੰਬਰ ਦਾ ਮੂਰਖ ਬੰਦਾ। ਤੇਰੇ ਵਰਗੇ ਬੰਦੇ ਨੂੰ ਸਮਝਾਉਣ ਨੂੰ ਮੈਂ ਸੀਨਰੀ ਬਣਾਈ ਆ, ਉਲਟਾ ਫੇਰ ਸਵਾਲ ਖੜਾ ਕਰਤਾ।
ਪਰ ਦੱਸੋ ਹੋਇਆ ਕੀ ਸੀ?
ਓਏ ਢੱਠੇ ਨਾਲ ਨਹੀਂ ਪੰਗਾ ਲਿਆ, ਉਹ ਢੱਠੇ ਵਰਗੇ ਬੰਦੇ ਨਾਲ ਪੰਗਾ ਲੈ ਹੋ ਗਿਆ।
ਕਿਹਦੇ ਨਾਲ? ਅੱਛਾ ਅੱਛਾ, ਕਿਸੇ ਬੰਦੇ ਨਾਲ।
ਆਹ ਪਰਸੋਂ ਦੀ ਗੱਲ ਆ ਯਾਰ, ਮੈਂ ਅੰਮ੍ਰਿਤਸਰ ਗਿਆ ਸੀਗਾ।
ਉਹ ਕਿਵੇਂ? ਅੱਛਾ, ਅੰਮ੍ਰਿਤਸਰ ਗਏ ਸੀ।
ਮੈਨੂੰ ਹੋ ਗਿਆ ਕਵੇਲਾ, ਪੈਸੇ ਮੇਰੇ ਕੋਲ ਹੈ ਨਹੀਂ ਸੀ, ਕਿਸੇ ਹੋਟਲ 'ਚ ਜਾ ਕੇ ਰਾਤ ਕੱਟ ਲਵਾਂ।
ਅੱਛਾ ਅੱਛਾ ਅੱਛਾ।
ਰਿਸ਼ਤੇਦਾਰ ਤੈਨੂੰ ਪਤਾ ਮੇਰਾ ਕੋਈ ਨਹੀਂ, ਗੱਡੀਆਂ ਬੱਸਾਂ ਸਾਡੇ ਪਿੰਡ ਰਾਤ ਨੂੰ ਖੜਦੀਆਂ ਨਹੀਂ।
ਹੂੰ। ਅੱਛਾ।
ਮੈਨੂੰ ਪੈ ਗਿਆ ਫਿਕਰ ਮੈਂ ਰਾਤ ਕੱਟਾਂ ਤਾਂ ਕਿੱਥੇ ਕੱਟਾਂ।
ਹਾਂ
ਫੇਰ ਮੈਂ ਸੋਚਿਆ ਮਨਾ ਆ ਜਿਹੜਾ ਪੰਦਰਾਂ ਕੁ ਦਿਨ ਬਾਅਦ ਟੈਲੀਵਿਜ਼ਨ ਤੇ ਰਾਟ ਪਾਉਣਾ ਵੀ ਇਹ ਕਦੋਂ ਕੰਮ ਆਊ, ਕੱਢ ਕੇ ਨਾ ਜਾਣ ਪਛਾਣ।
ਹਾਂ, ਕੋਈ ਵਾਕਫੀਤ ਕੱਢ। ਠੀਕ।
ਮੈਂ ਹੌਸਲਾ ਜਿਹਾ ਕਰਕੇ ਨਾ ਸ਼ਰਮਾ ਕਿਸੇ ਦਾ ਦਰਵਾਜ਼ਾ ਖੜਕਾਇਆ।
ਹਾਂ। ਅੱਛਾ।
ਬੰਦਾ ਨਿਕਲਿਆ ਬਾਹਰ।
ਆਹ
ਮੈਂ ਕਿਹਾ ਜੀ ਮੈਨੂੰ ਪਛਾਣਿਆ?
ਕੀ ਕਹਿੰਦਾ?
ਕਹਿੰਦਾ ਪਛਾਣਨ ਨੂੰ ਤੇਰਾ ਗਦੌੜਾ ਫੇਰਿਆ। ਮੈਂ ਕਿਹਾ ਜੀ ਮੇਰਾ ਨਾਂ ਜਸਵਿੰਦਰ ਭੱਲਾ।
ਫੇਰ ਕਹਿੰਦਾ?
ਕਹਿੰਦਾ ਹੋਊ।
ਲੈ।
ਮੈਂ ਕਿਹਾ ਜੀ ਮੈਂ ਟੈਲੀਵਿਜ਼ਨ ਚ ਆਉਣਾ ਹੁੰਨਾ।
ਹਾਂ।
ਕਹਿੰਦਾ ਫਿਰ ਆਈ ਜਾ, ਅਸੀਂ ਮਨਾ ਕਰਦੇ ਹਾਂ।
ਲਓ ਕਰ ਲਓ ਗੱਲ।
ਮੈਂ ਕਿਹਾ ਜੀ ਤੁਸੀਂ ਮੇਰਾ ਕਹਿਣਾ ਨਹੀਂ ਮੰਨਿਆ, ਸਮਝ ਰਹੇ ਭਾਈ ਸਾਹਿਬ, ਮੈਂ ਇਹ ਕਹਿਣਾ ਚਾਹੁੰਦਾ ਵੀ ਮੇਰੀ ਟੈਲੀਵਿਜ਼ਨ ਕਰਕੇ ਤੁਸੀਂ ਪਛਾਣ ਲਓ, ਮੈਂ ਆਇਆ ਸੀ ਅੰਮ੍ਰਿਤਸਰ, ਮੇਰੇ ਕੋਲ ਨਹੀਂ ਹੈਗੇ ਪੈਸੇ, ਰਾਤ ਕੱਟਣ ਨੂੰ ਕਿਤੇ ਜਗ੍ਹਾ ਨਹੀਂ, ਤੁਹਾਡੀ ਬਹੁਤ ਮਿਹਰਬਾਨੀ ਜੇ ਮੈਨੂੰ ਸਿਰ ਛੁਪਾਉਣ ਨੂੰ ਕਮਰਾ ਦੇ ਦਿਓ।
ਤੇ ਕੀ ਕਹਿੰਦਾ ਫਿਰ?
ਕਹਿੰਦਾ ਇਹ ਕਲਾਕਾਰਾਂ ਦੀ ਸਰਾਂ 'ਚ ਤੈਨੂੰ ਮੂੰਹ ਚੱਕਿਆ, ਦਫਾ ਹੋ ਜਾ, ਇਹ ਧੀਆਂ ਭੈਣਾਂ ਵਾਲਾ ਘਰ ਆ।
ਅੱਛਾ। ਓਏ ਹੋਏ ਹੋਏ, ਧੀਆਂ ਭੈਣਾਂ ਵਾਲਾ ਘਰ ਉੱਥੇ?
ਮੈਨੂੰ ਬੜਾ ਗੁੱਸਾ ਚੜਿਆ। ਨਹੀਂ ਬਾਅਦ ਚ ਮੈਂ ਸੋਚਾਂ ਮਨਾ ਵੀ ਜੇ ਇਹ ਧੀਆਂ ਭੈਣਾਂ ਵਾਲਾ ਤਾਂ ਅਸੀਂ ਛੜੇ ਛੜਾਂਗੀਆਂ, ਪਰ ਕਿਸੇ ਨੂੰ ਕੀ ਕਿਹਾ ਜਾ ਸਕਦਾ ਸੀ, ਲੋੜਵੰਦ ਮੈਂ ਸੀ।
ਅੱਛਾ ਅੱਛਾ। ਹਾਂ ਠੀਕ। ਹਾਂ, ਲੋੜ ਤੇਰੀ ਸੀ। ਹਾਂ।
ਫਿਰ ਮੈਂ ਹੌਸਲਾ ਜਿਹਾ ਕਰਕੇ ਦੂਜੇ ਘਰੇ ਜਾ ਕੇ ਦਰਵਾਜ਼ਾ ਖੜਕਾਇਆ।
ਅਗਲੇ ਘਰ।
ਉੱਥੇ ਮੈਨੂੰ ਬੜੀ ਖੁਸ਼ੀ ਪ੍ਰਾਪਤ ਹੋਈ, ਕਿਉਂਕਿ ਬੰਦੇ ਨੇ ਨਿਕਲਦੇ ਨੇ ਮੈਨੂੰ ਪਛਾਣ ਲਿਆ।
ਕਿਵੇਂ? ਕੀ ਕਹਿੰਦਾ?
ਦਰਵਾਜ਼ਾ ਖੋਲ੍ਹਿਆ, ਬਾਹਰ ਆ ਕੇ ਕਹਿੰਦਾ ਬੱਲੇ ਭੱਲਾ ਸਾਹਿਬ ਆਏ ਨੇ।
ਵਾਹ।
ਮੈਂ ਕਿਹਾ ਭਾਜੀ ਮੈਨੂੰ ਪਛਾਣ ਲਿਆ?
ਅੱਛਾ।
ਕਹਿੰਦਾ ਹੱਦ ਹੋ ਗਈ, ਪਰਸੋਂ ਟੈਲੀਵਿਜ਼ਨ 'ਚ ਆ ਕੇ ਹਟਿਆ ਅੱਜ, ਤੈਨੂੰ ਕੌਣ ਨਹੀਂ ਪਛਾਣੂ?
ਹਾਂ ਠੀਕ।
ਮੈਂ ਕਿਹਾ ਜਨਾਬ ਗੱਲ ਇਹ ਆ ਵੀ ਮੈਨੂੰ ਇੱਥੇ ਕੋਈ ਜਾਣ ਪਛਾਣ ਵਾਲਾ ਹੈ ਨਹੀਂ, ਕਵੇਲਾ ਹੋ ਗਿਆ, ਪਿੰਡ ਜਾਣਾ ਸੀ, ਜੇ ਮੈਨੂੰ ਰਾਤ ਕੱਟਣ ਨੂੰ ਆਪਣਾ ਕਮਰਾ ਦੇ ਦਿਓ ਤੁਹਾਡੀ ਬੜੀ ਮਿਹਰਬਾਨੀ।
ਅੱਛਾ ਅੱਛਾ। ਕੀ ਕਹਿੰਦਾ ਫਿਰ?
ਜਦ ਹੀ ਪਾਸਾ ਜਿਹਾ ਪਲਟ ਕੇ ਪਤਾ ਕੀ ਕਹਿੰਦਾ, ਉਹ ਤੈਨੂੰ ਕਮਰਾ ਕਿੱਥੋਂ ਦੇ ਦਈਏ, ਸਾਡੇ ਤਾਂ ਘਰੇ ਅੱਜ ਮੁੰਡੇ ਦਾ ਮੰਗਣਾ ਹੋ ਕੇ ਹਟਿਆ।
ਹਾਂ। ਫਿਰ ਤੁਸੀਂ ਕਿਹਾ?
ਉਹ ਮੈਂ ਕਿਹਾ ਮੈਂ ਕਿਹੜਾ ਉਹਦੀ ਮੰਗ ਛਡਾਉਣ ਆਇਆ, ਮੈਂ ਤਾਂ ਸਿਰ ਛਪਾਉਣ ਨੂੰ ਕਮਰਾ ਮੰਗਦਾ।
ਠੀਕ ਆ।
ਕਹਿੰਦਾ ਤੇਰੀਆਂ ਹਰਕਤਾਂ ਪਤਾ ਟੈਲੀਵਿਜ਼ਨ ਤੇ ਕਿੱਦਾਂ ਦੀਆਂ ਨੇ, ਕੌਣ ਸ਼ਰੀਫ ਬੰਦਾ ਤੈਨੂੰ ਘਰੇ ਰਾਤ ਕਟਾ ਦੂ, ਇਹ ਧੀਆਂ ਭੈਣਾਂ ਵਾਲਾ ਘਰ ਆ, ਦਫਾ ਹੋ ਜਾ।
ਠੀਕ ਆ। ਫਿਰ ਧੀਆਂ ਭੈਣਾਂ ਵਾਲਾ ਘਰ।
ਮੈਂ ਸੋਚਾਂ ਮਨਾ ਐਡੇ ਵੱਡੇ ਸ਼ਹਿਰ 'ਚ ਸਾਨੂੰ ਤਾਂ ਉਹੀ ਰਾਤ ਕਟਾਊ ਜਿਹੜਾ ਸਾਡੇ ਵਰਗਾ ਕੋਈ ਇਕੱਲਾ ਕਹਿਰਾ ਬੰਦਾ ਹੋਊ, ਪਰ ਐਡੇ ਸ਼ਹਿਰ 'ਚ ਪਤਾ ਕਿਵੇਂ ਕਰੀਏ ਵੀ ਜਿਹਦੇ ਘਰੇ ਧੀਆਂ ਭੈਣਾਂ ਨਹੀਂ।
ਹੂੰ ਹੂੰ ਕੋਈ ਛੜਾ ਛਡਾਂਗ। ਠੀਕ ਆ।
ਫਿਰ ਮੈਂ ਦਿਮਾਗ ਦੇ ਘੋੜੇ ਦੌੜਾਏ, ਕੀ ਦੇਖਦਾ ਵੀ ਇੱਕ ਮਕਾਨ ਦੇ ਵਿੱਚ ਸਿਰਫ ਇੱਕ ਬੱਤੀ ਜਗ ਰਹੀ ਆ।
ਕਿਵੇਂ? ਹਾਂ। ਅੱਛਾ।
ਫਿਰ ਮੈਂ ਸੋਚਿਆ ਵੀ ਮਨਾ ਪੱਕੀ ਗੱਲ ਆ ਵੀ ਇੱਥੇ ਇਕੱਲਾ ਇੱਕ ਬੰਦਾ ਰਹਿ ਰਿਹਾ।
ਹੂੰ, ਫਿਰ ਬਣ ਗਿਆ ਕੰਮ ਤੁਹਾਡਾ?
ਬਸ ਆ ਸਾਰਾ ਉੱਥੋਂ ਹੀ ਬਣਿਆ।
ਓਏ ਹੋਏ।
ਬਾਂਹ ਮੇਰੀ ਟੁੱਟੀ ਪਈ ਆ, ਲੱਤ ਮੇਰੀ ਖੜੀ ਆ, ਮੱਥਾ ਮੇਰਾ ਪਾਟਿਆ ਪਿਆ, ਅੱਖ ਮੇਰੀ ਸੁੱਜੀ ਪਈ ਆ, ਨੱਕ ਚੋਂ ਪਤਾ ਨਹੀਂ ਹਜੇ ਤੱਕ ਕੀ ਨਿਕਲੀ ਜਾਂਦਾ।
ਅੱਛਾ। ਕੀ ਹੋਇਆ? ਹੋਏ, ਪਰ ਹੋਇਆ ਕੀ?
ਮੈਂ ਕਿਹਾ ਬਸ ਜਵਾਨ ਹੀ ਗੋਤਾ ਖਾ ਗਈ।
ਓਏ ਹੋਏ ਹੋਏ।
ਜਿਉਂ ਹੀ ਜਾ ਕੇ ਦਰਵਾਜ਼ਾ ਖੜਕਾਇਆ, ਓਏ ਹੋਏ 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 ਕੀ ਪੁੱਛਦਾ।
ਅੱਛਾ। ਅੱਛਾ।
ਮੈਂ ਕਿਹਾ ਢੱਠੇ ਵਰਗਾ ਬੰਦਾ ਸੱਤ ਫੁੱਟਾ ਬਾਹਰ ਨਿਕਲਿਆ, ਧੌਣ ਆਕੜੀ, ਅੱਖਾਂ ਲਾਲ, ਡੌਲੇ ਫਰਕਣ, ਮੁੱਛ ਖੜੀ, ਧੌਲ ਜੀ ਮੇਰੀ ਗਰਦਨ ਤੇ ਮਾਰ ਕੇ ਪਤਾ ਕੀ ਕਹਿੰਦਾ, ਕੀ ਓਏ ਅੱਧੀ ਰਾਤ ਨੂੰ ਲੋਕਾਂ ਦੇ ਦਰਵਾਜ਼ੇ ਖੜਕਾਈ ਜਾਂਦਾ, ਕੀ ਚਾਹੀਦਾ ਤੈਨੂੰ?
ਓਏ ਹੋਏ ਹੋਏ। ਅੱਛਾ। ਓਏ ਹੋਏ ਓਏ ਹੋਏ ਹੋਏ। ਹਾਂ। ਕੀ ਕਹਿੰਦਾ? ਅੱਛਾ। ਅੱਛਾ।
ਮੈਂ ਕਿਹਾ ਭਾਜੀ ਮੈਂ ਤਾਂ ਇੰਨਾ ਕੁ ਪੁੱਛਣਾ ਸੀ ਵੀ ਤੁਹਾਡੇ ਘਰੇ ਧੀਆਂ ਭੈਣਾਂ ਹੈਗੀਆਂ, ਤੂੰ ਕੀ ਲੈਣਾ ਓਏ?
ਹੂੰ। ਅੱਛਾ।
ਮੈਂ ਕਿਹਾ ਜੀ ਤੈਨੂੰ ਰਾਤ ਹੀ ਕੱਟਣੀ।
ਬਹੁਤ ਹੀ ਸੋਹਣੀ ਆ ਮਸਤਾਨਿਆ। ਮਸਤਾਨਿਆ, ਆ ਪਿਆਰੀਆਂ ਜਿਹੀਆਂ ਨਜ਼ਰਾਂ ਨਾਲ ਹੂਰ ਦੇ ਦਰਸ਼ਨ ਤਾਂ ਕਰ।
ਓਏ ਮੈਂ ਕਿਹਾ ਇਹ ਜੇ ਪਟੋਲੇ ਦੀ ਜਗ੍ਹਾ ਜੇਲ੍ਹ 'ਚ ਨਹੀਂ, ਇਹਨਾਂ ਨੂੰ ਤਾਂ ਉੱਠ ਪਟੋਲੇ 'ਚ ਬਿਠਾ ਕੇ ਨਾ ਸਾਰੇ ਦੇਸ਼ ਦੀ ਸੈਰ ਕਰਨੀ ਚਾਹੀਦੀ ਹੈ। ਇਹਨੂੰ ਮੈਂ ਬੱਸ ਦੇ ਅੱਡੇ ਛੱਡ ਕੇ ਨਹੀਂ ਆਉਂਦਾ, ਬੱਸ 'ਚ ਬਿਠਾ ਕੇ ਆਉਂਗਾ। ਚਾਹੇ ਪਹਿਲੇ ਅੱਡੇ ਤੇ ਨਾ ਮਿਲੀ, ਦੂਜੇ ਅੱਡੇ ਤੇ ਲੈ ਜਾਊਂਗਾ, ਦੂਜੇ ਅੱਡੇ ਤੇ ਬੱਸ ਨਾ ਮਿਲੀ, ਤੀਜੇ ਅੱਡੇ ਤੇ ਲੈ ਜਾਊਂਗਾ, ਤੀਜੇ ਅੱਡੇ ਤੇ ਬੱਸ ਨਾ ਮਿਲੀ, ਚੌਥੇ ਤੇ ਲੈ ਜਾਊਂਗਾ।
ਚੌਥੇ ਤੇ ਨਾ ਮਿਲੀ ਪੰਜਵੇਂ ਤੇ ਲੈ ਜਾਊਗਾ, ਭਾਵਾਂ ਛੀਮਾ ਡਗੜਾ ਨਾ ਬਦਲਣਾ ਪਵੇ, ਬਿਠਾ ਕੇ ਆਉਂਗਾ।
ਖੜ ਜਾ ਖੜ ਜਾ ਇੱਕ ਮਿੰਟ, ਆ ਕੁੜੀ ਦੇ ਜ਼ਮਾਨਤਾਂ ਦੇ ਪੇਪਰ ਤੇ ਸਾਈਨ ਤਾਂ ਕਰਾ ਲੈਣ ਦੇ।
ਉਹ ਸਾਈਨ ਤਾਂ ਮੈਂ ਕਰ ਦੂੰਗਾ ਯਾਰ,
ਓਏ ਕੁੜੀਆਂ ਦੇ ਕਰਨ ਵਾਲੇ ਮਸਤਾਨਿਆ।
ਉਹ ਮੈਨੂੰ ਕੁੜੀਆਂ ਵਾਂਗੂ ਕਰਨੇ ਆਉਂਦੇ ਆ ਬਈ।
ਉਹ ਤੂੰ ਨਾ ਬਦਲਿਆ ਮਸਤਾਨਿਆ, ਤੂੰ ਮੈਨੂੰ ਇੰਸਪੈਕਟਰ ਤੋਂ ਹੌਲਦਾਰ ਬਣਾ ਕੇ ਰਹੂੰ।
ਤੀਜਾ ਸਟਾਰ ਤੇਰਾ ਮੈਂ ਲਵਾ ਕੇ ਦਿੱਤਾ ਸੀ।
ਦੀਵਾਨਾ ਮਸਤਾਨਾ।
ਗਿਆਨ ਕੁਰੇ, ਤੈਨੂੰ ਗਈ ਨੂੰ ਛੇ ਮਹੀਨੇ ਤੋਂ ਵੱਧ ਹੋ ਗਏ। ਸਾਨੂੰ ਪਤਾ ਹੈ ਸਾਡੀਆਂ ਰਾਤਾਂ ਤੇ ਦਿਨ ਕਿਵੇਂ ਬੀਤਦੇ ਆ। ਜਿਵੇਂ ਕਿਸੇ ਨੇ ਲਿਖਿਆ, ਵਿਹੜੇ 'ਚ ਫਿਰੇ ਮਾਂ ਤੇ ਕੁੜੀਆਂ ਕਰਨ ਹਾਂ ਮਾਂ, ਹਾਂ ਮਾਂ, ਨੀ ਮਾਂ, ਤੇ ਮਾਂ ਉੱਤੇ ਤੋਰੀ ਗਈ ਤੇ ਕੁੜੀਆਂ ਦੀ ਗਰਦਨ ਮਰੋੜੀ ਗਈ। ਕੁੜੀਆਂ ਨੂੰ ਕੁੱਟ-ਕੁੱਟ ਕੇ ਸਾਹ ਆਉਂਦਾ, ਸਾਹ ਸਮਾਰ ਕੇ ਆਉਂਦਾ ਨਹੀਂ, ਤੇ ਮੈਂ ਉਹਨਾਂ ਦਾ ਸਾਹ ਦੇਖ ਨਹੀਂ ਸਕਦਾ ਵੀ ਸਵਾਰ ਕੇ ਨਾ ਆਵੇ। ਇਸ ਵਾਸਤੇ ਉਹਨਾਂ ਵਾਸਤੇ ਮੈਂ ਦੂਜੀ ਮਾਂ ਲਿਆ ਰਿਹਾ। ਤੂੰ ਵੀ ਮੈਨੂੰ ਕਹਿੰਦੀ ਹੁੰਦੀ ਸੀ ਵੀ ਤੂੰ ਮੈਨੂੰ ਬਗੀਚੇ 'ਚ ਛਾਲਾਂ ਮਾਰਦਾ ਤੇ ਟੱਪਦਾ ਚੰਗਾ ਲੱਗਦਾ। ਮੈਂ ਤੇਰੀ ਤਮੰਨਾ ਵੀ ਪੂਰੀ ਕਰਨੀ ਹੈ ਨਾ। ਹਾਂ, ਇਸ ਵਾਸਤੇ ਮੈਂ ਸਾਰਾ ਕੁਝ ਦੇਖਦਾ ਹੋਇਆ, ਮੈਨੂੰ ਹੁਣ ਇਹ ਨਹੀਂ ਪਤਾ ਵੀ ਤੇਰੀ ਹਾਂ ਕਿ ਨਾ। ਚਲੋ ਠੀਕ ਹੈ, ਮੈਂ ਪੰਜ ਗਿਣੂੰਗਾ। ਜੇ ਪੰਜ ਗਿਣਦੇ ਗਿਣਦੇ ਤੂੰ ਡਿੱਗ ਪਈ, ਫਿਰ ਤਾਂ ਤੇਰੀ ਨਾ ਹੀ ਹੈ, ਤੇ ਜੇ ਨਾ ਕਿ ਡਿੱਗੀ ਫਿਰ ਤੇਰੀ ਹਾਂ। ਮੈਂ ਹੁਣ ਸ਼ੁਰੂ ਕਰਦਾ, ਇੱਕ, ਦੋ, ਤਿੰਨ, ਚਾਰ, ਪੰਜ। ਸੁੱਖੀ, ਕੁੰਤੀ, ਇਹ ਫੋਟੋ ਤੁਹਾਡੀ ਮੰਮੀ ਡਿੱਗੇ ਪਈ।
ਹਾਂਜੀ ਪਾਪਾ ਜੀ। ਪਾਪਾ ਜੀ, ਫੋਟੋ ਤਾਂ ਠੀਕ ਲਾਈ ਸੀ।
ਲਈ ਲਾਈ ਕਿਵੇਂ ਠੀਕ ਸੀ, ਹੁਣ ਸਮਾਰੇ ਠੀਕ ਲਾਓ ਭਾਈ। ਲੈ ਗਿਆਨ ਕਰੇ, ਮੈਂ ਦਸ ਤੱਕ ਗਿਣੂੰਗਾ, ਜੇ ਗਿਣਦੇ ਗਿਣਦੇ ਤੂੰ ਡਿੱਗ ਪਈ ਫਿਰ ਤਾਂ ਤੇਰਾ ਵਿਆਹ ਤੋਂ ਨਾ ਹੈ, ਤੇ ਨਹੀਂ ਤੇਰੀ ਹਾਂ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਤੁਹਾਡੀ ਮੰਮੀ ਨਵੀਂ ਮਾਂ ਵਾਸਤੇ ਮੰਨ ਗਈ, ਦੂਜੀ ਮਾਂ ਵਾਸਤੇ।
ਅੱਛਾ ਪਾਪਾ ਜੀ, ਬੜੀ ਖੁਸ਼ੀ ਹੋਈ ਹੈ, ਬੜੀ ਖੁਸ਼ੀ ਦੀ ਗੱਲ ਹੈ।
ਹਾਂ ਹਾਂ,
ਹਾਂਜੀ, ਬੜੀ ਖੁਸ਼ੀ ਹੋਈ।
ਪਹਿਲਾਂ ਤਾਂ ਮੁੱਕਰ ਗਈ ਸੀ, ਮਸਾਂ ਮਨਾਈ ਹੈ।
ਮੈਂ ਚੰਗੇ ਭਲੇ ਚਲੇ ਜਾਣਾ ਸੀ। ਮੈਂ ਨਾਲ ਜਾਊਂਗੀ, ਮੈਂ ਨਾਲ ਜਾਊਂਗੀ। ਜਾਂ ਤੂੰ ਚਲੀ ਜਾ। ਤੇ ਮਾਰ ਕੇ ਹੁਣ ਹੁਣ ਕਿੱਕ ਵੀ ਨਹੀਂ ਵੱਜਦੀ। ਚੱਲਦੇ ਸਕੂਟਰ ਤੇ ਤੇ ਮਾਰ ਕੇ ਪਲਾਕੀ ਬਹਿ ਜਾਂਦੀ ਆ। ਕਿੱਕ ਮਾਰ ਜਾਣ ਨਾ। ਆ ਓਏ ਤੇਰਾ ਭਲਾ ਹੋ ਜੇ ਓਏ, ਕਰੰਟ ਦਾ ਪੂਰਾ ਮਾਰਦਾ ਇਹ। ਸਟਾਰਟ ਕਿਉਂ ਨਹੀਂ ਹੁੰਦਾ? ਓਏ ਛੇਤੀ ਛੇਤੀ ਚੱਲੀਏ, ਜੇ ਲੇਟ ਹੋ ਗਏ ਤਾਂ ਕਿਸੇ ਨੂੰ ਮੂੰਹ ਵਿਖਾਉਣ ਜੋਗੇ ਨਹੀਂ ਰਹਿਣਾ ਸੀ।
ਮੈਂ ਤਾਂ ਤੁਹਾਨੂੰ ਕਹਿ ਕਹਿ ਹੰਬ ਗਈ ਆਂ, ਇਹਨੂੰ ਵੇਚ ਦਿਓ, ਪੁਰਾਣਾ ਹੋ ਗਿਆ। ਪਰ ਮੇਰੀ ਇਸ ਘਰ 'ਚ ਸੁਣਦਾ ਹੀ ਕੌਣ ਹੈ?
ਉਹ ਕਿੰਨੂੰ ਕਿੰਨੂੰ ਵੇਚਿਆ, ਇੱਥੇ ਤਾਂ ਪੁਰਾਣਾ ਬੜਾ ਕੁਝ ਹੋ ਗਿਆ ਆ। ਨਾਲੇ ਇਹਨੂੰ ਵੇਚ ਕੇ ਮੈਨੂੰ ਟਰੱਕ ਮਿਲ ਜਾਣਾ ਤੇ ਬੱਸ ਮਿਲ ਜਾਣੀ ਆ।
ਟਰੱਕ ਬੱਸ, ਇਹਨੂੰ ਵੇਚ ਕੇ ਤੁਹਾਨੂੰ ਸਾਈਕਲ ਮਿਲੂ, ਸਾਈਕਲ, ਤੇ ਉਹ ਵੀ ਸੈਕਿੰਡ ਹੈਂਡ।
ਆ ਆਹ ਬੱਲੇ ਉਹ ਤੇਰੇ ਹੈ, ਉਹ ਮੈਂ ਤੈਨੂੰ ਕਦੇ ਵੀ ਨਹੀਂ ਵੇਚਾਂ।
ਆਹੋ ਹਾਂ ਆ
ਹਾਂ ਗੱਲਾਂ ਮਾਰਦੀ ਆ, ਵੇਚਦੇ ਨੂੰ। ਓਏ, ਨਵਾਂ ਨੌ ਦਿਨ ਤੇ ਪੁਰਾਣਾ ਸੌ ਦਿਨ, ਵੇਖੀ ਕਿਵੇਂ ਸਟਾਰਟ ਹੁੰਦਾ ਆ। ਹਰ ਬਰਾ ਯਾਰ।
ਲਈ ਜਾ ਫਿਰ ਇਹਨੂੰ, ਵੇਚ ਆਣਾ ਇਹਨੂੰ।
ਉਹ ਬਹਿ ਜਾ ਹੁਣ। ਵੱਡੇ ਵੱਡੇ ਪਰ ਬੈਠੀ ਜਾਂਦੀ ਥਾਂ।
ਅ, ਗੰਢ ਆ ਗਈ, ਠੀਕ ਹੈ?
ਬਿਲਕੁਲ ਠੀਕ।
ਚਲੋ ਠੀਕ ਹੈ। ਉਹ ਕੁੜੀਓ, ਤੁਹਾਡੇ ਮੂੰਹ ਨੂੰ ਤੋਪਾ ਲੱਗਿਆ ਪਿਆ, ਤੁਸੀਂ ਗੀਤ ਨਹੀਂ ਗਾ ਸਕਦੀਆਂ?
ਚੰਨ ਚੜਿਆ ਤੇ ਸ਼ਗਨਾਂ ਦੀ ਰਾਤ, ਸਾਏ ਬੱਦਾ ਤੂੰ ਵੇ ਪਾਪਾ।
ਗੱਲ ਸੁਣੋ, ਉਹ ਗੀਤ ਦੇ ਬਾਅਦ ਨਾ ਪਾਪਾ ਮਾੜਾ ਜਿਹਾ ਆਸਤਾ ਬੋਲੋ, ਪਾਪਾ ਉੱਚਾ ਬੋਲਣ ਦੀ ਲੋੜ ਨਹੀਂ। ਮੈਂ
ਚੰਨ ਚੜਿਆ ਤੇ ਸ਼ਗਨਾਂ ਦੀ ਰਾਤ, ਸਾਏ ਬੱਦਾ ਤੂੰ ਵੇ ਪਾਪਾ। ਸੁੱਖਾਂ ਸੁੱਖ ਦੀ ਨੂੰ ਆਈ ਪਰਬਾਤ, ਸਾਏ ਬੱਦਾ ਤੂੰ ਵੇ।
ਹਾਂ, ਠੀਕ ਹੈ, ਚਲੋ।
ਓਹੋ, ਓ ਸ਼ਰਮ ਕਰ ਪਾਪਾ, ਸ਼ਰਮ ਕਰ। ਕਿਹੜੀ ਉਮਰੇ ਸਿਹਰਾ ਬਣਵਾ ਕੇ ਬੈਠਾ ਆ? ਤੈਨੂੰ ਤੇ ਪਾਪਾ ਕਹਿੰਦੇ ਵੀ ਸ਼ਰਮ ਆਉਂਦੀ ਆ।
ਉਹ ਮੈਂ ਕੋਈ ਚੋਰੀ ਕਰ ਲਈ ਕਿ ਡਾਕਾ ਮਾਰ ਲਿਆ? ਮੈਨੂੰ ਤਾਂ ਇਹ ਲੱਗਦਾ ਵੀ ਤੂੰ ਮੈਂ ਸ਼ਰੀਫ ਬਰਾਦਰੀ ਦਾ ਪ੍ਰੈਜ਼ੀਡੈਂਟ ਬਣ ਕੇ ਮੁਲਕ ਦੇ ਗੰਦੇ ਕੰਮ ਰੋਕਦਾ ਫਿਰਦਾ ਹੁੰਦਾ। ਤੂੰ ਸ਼ਰੀਕ ਹੈ, ਸ਼ਰੀਕ।
ਆਹੋ ਸ਼ਰੀਕ ਆ, ਪਰ ਮੈਂ ਭਲਾ ਚਾਹੁੰਦਾ ਤੇਰਾ।
ਕਦੇ ਸ਼ਰੀਕ ਭਲਾ ਵੀ ਚਾਹੁੰਦੇ ਹੁੰਦੇ ਆ, ਪਰ ਸ਼ਰੀਕ ਤਾਂ ਸ਼ੁਭ ਸ਼ਗਨ ਨੂੰ ਵੀ ਬਦ ਸ਼ਗਨ ਬਣਾ ਦਿੰਦੇ ਆ, ਤੇ ਤੂੰ ਉਹਨਾਂ ਜੋ ਹੈ।
ਆ ਸੁਣ ਲੈ, ਸੁਣ ਲੈ ਗੱਲ।
ਲੈ ਭਾਬੀ, ਹੁਣ ਤੂੰ ਸੁਰਮਾ ਪਾ।